ਤੁਸੀਂ ਕਾੜਾ ਪਿਆ ਪਿਆ ਕੇ ਜੇਕਰ ਬੰਦੇ ਠੀਕ ਕਰਦੇ ਆ ਤਾਂ ਪੀਜੀਆਈ ਬੰਦ ਹੋ ਜੇ, ਡੀਐਮਸੀ ਬੰਦ ਹੋ ਜੇ, ਏਮਜ਼ ਬੰਦ ਹੋ ਜੇ, ਡਾਕਟਰ ਇੱਥੇ ਆ ਜਾਣ। ਨੀਮ ਹਕੀਮ ਖਤਰਾ ਏ ਜਾਨ, ਐਵੇਂ ਨਹੀਂ ਇਹ ਗੱਲਾਂ ਬਣੀਆਂ। ਜੋ ਚੀਜ਼ ਆਉਂਦੀ ਹੈ ਰਗੜ ਕੇ ਪਿਆ ਦਿਓ, ਰਗੜ ਕੇ ਪੁੜੀ ਬਣਾ ਦਿਓ, ਤੁੰਨੀ ਤੁਰੀ ਆਉਂਦੇ ਬੰਦੇ ਦੇ ਅੰਦਰ। ਤਾਂ ਡਰਾਮਾ ਲੱਗਦਾ, ਇਹ ਤਾਂ ਮੈਨੂੰ ਪਖੰਡ ਲੱਗਦਾ। ਕਦੇ ਕਾੜਿਆਂ ਦੇ ਨਾਲ ਵੀ ਨਾੜਾਂ ਖੁੱਲੀਆਂ? ਇਉਂ ਥੋੜੀ ਹੋ ਸਕਦਾ, ਇਉਂ ਤਾਂ ਹੁੰਦਾ ਹੀ ਨਹੀਂ।
ਹੂੰ ਬਿਲਕੁਲ।
ਕੀ ਪਤਾ ਕੀ ਘੋਲ ਘੋਲ ਪਿਆਈ ਜਾਂਦੇ ਆ।
ਇਹ ਜਿੰਨੇ ਹਾਰਟ ਦੇ ਮਰੀਜ਼ ਬੈਠੇ ਆ, ਜੇ ਇਹਨਾਂ ਨੂੰ ਐਮਰਜੈਂਸੀ ਸੁਵਿਧਾ ਨਾ ਹੁੰਦੀ, ਅੱਜ ਇੱਥੇ ਨਾ ਹੁੰਦੇ।
ਬੰਦਾ ਡਾਕਟਰ ਸਾਹਿਬ ਕੋਲੇ ਚਲਾ ਗਿਆ, ਢਾਈ ਤਿੰਨ ਲੱਖ ਰੁਪਏ ਦਾ ਲੋਦਾ ਲੱਗ ਗਿਆ, ਸਟੰਟ ਉਹਦੇ ਪੈ ਗਿਆ, ਫਿਰ ਤੁਹਾਡੇ ਕੋਲੇ ਕਿਉਂ ਆਉਣਾ? ਟੀਕਾ ਕਿੰਨਾ ਕੁ ਵੱਡਾ ਲਾਉਨੇ ਹੋ? ਬਾਅਦ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਜਦੋਂ ਚਲਾ ਜਾਂਦਾ ਬੰਦਾ, ਜੇ ਮੈਨੂੰ ਪੁੱਛਿਆ ਹੁੰਦਾ ਹਨੇਰੀ ਲਿਆ ਦੇਣੀ ਸੀ। ਮੈਂ ਚਾਹੁੰਦਾ ਜੀ ਕਿ ਭਾਵੇਂ ਮੇਰੀ ਲਿਆ ਦਿਓ ਤੇ ਭਾਵੇਂ ਵੈਦ ਸਾਹਿਬ ਦੀ ਲਿਆ ਦਿਓ, ਮੈਨੂੰ ਹੁਣ ਕਹਿ ਦਿਓ, ਫਿਰ ਮੈਂ ਜਾਣਾ ਵੀ ਆ। ਇਸ ਵੇਲੇ ਮੈਂ ਲੁਧਿਆਣਾ ਸ਼ਹਿਰ ਦੇ ਵਿੱਚ ਖੜਾ। ਲੁਧਿਆਣੇ ਦੇ ਵਿੱਚ ਡੀਐਮਸੀ, ਲੁਧਿਆਣੇ ਦੇ ਵਿੱਚ ਹੀਰੋ ਹਾਰਟ, ਜਿੱਥੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਦਿਲ ਦੇ ਰੋਗਾਂ ਦੇ ਮਰੀਜ਼ ਜਾਂਦੇ ਆ ਜਾਂ ਹੋਰ ਵੱਖ-ਵੱਖ ਸਮੱਸਿਆਵਾਂ ਤੋਂ ਪੀੜਤ ਲੋਕ ਜਾਂਦੇ ਆ। ਜਾਂਦੇ ਇਸ ਕਰਕੇ ਕਿਉਂਕਿ ਪੰਜਾਬ ਇਸ ਵੇਲੇ ਰੋਗ ਪੀੜਤ ਹੋ ਗਿਆ ਵੱਡੀ ਗਿਣਤੀ ਦੇ ਵਿੱਚ। ਤੁਹਾਡੇ ਘਰ ਦੇ ਵਿੱਚੋਂ, ਸਾਡੇ ਘਰ ਦੇ ਵਿੱਚੋਂ ਕੋਈ ਨਾ ਕੋਈ ਕਿਸੇ ਨਾ ਕਿਸੇ ਸਮੱਸਿਆ ਤੋਂ ਪੀੜਤ ਹੁੰਦਾ। ਪਰ ਆਹ ਟੈਂਟ ਕਿਹੜੀ ਗੱਲੋਂ ਲੱਗਾ, ਮੇਰੇ ਲਈ ਇਹ ਹੈਰਾਨੀ ਵਾਲੀ ਗੱਲ ਹੈ, ਕਿਉਂਕਿ ਮੈਨੂੰ ਬਹੁਤ ਲੰਮਾ ਸਮਾਂ ਪਹਿਲਾਂ ਕਿਸੇ ਨੇ ਇਹ ਗੱਲ ਕਹੀ ਕਿ ਇੱਥੇ ਇੱਕ ਟੈਂਟ ਲਾ ਕੇ ਤੇ ਕੋਈ ਚੀਜ਼ਾਂ ਖਵਾਈਆਂ ਪਿਆਈਆਂ ਜਾਂਦੀਆਂ, ਕੋਈ ਕਾੜਾ ਪਿਆਇਆ ਜਾਂਦਾ। ਮੇਰੇ ਲਈ ਇਹ ਬੜੀ ਅਚੰਭੇ ਵਾਲੀ ਗੱਲ ਕਿ ਯਾਰ ਕਾੜੇ ਨਾਲ ਕੀ ਮਸਲਾ ਹੱਲ ਹੁੰਦਾ। ਫਿਰ ਮੈਨੂੰ ਕੁਝ ਕੁ ਲੋਕਾਂ ਨੇ ਕਿਹਾ ਜੀ ਕਿ ਕਾੜੇ ਦੇ ਨਾਲ ਕਹਿੰਦੇ ਜੀ ਬਲੌਕੇਜ ਖਤਮ ਹੋ ਜਾਂਦੀ ਆ। ਤੇ ਮੇਰੇ ਲਈ ਇਹ ਹੋਰ ਹੈਰਾਨੀ ਵਾਲੀ ਗੱਲ ਵੀ ਇਹ ਤਾਂ ਡਰਾਮਾ ਲੱਗਦਾ, ਇਹ ਤਾਂ ਮੈਨੂੰ ਪਖੰਡ ਲੱਗਦਾ। ਕਦੇ ਕਾੜਿਆਂ ਦੇ ਨਾਲ ਵੀ ਨਾੜਾਂ ਖੁੱਲੀਆਂ? ਮਤਲਬ ਇਹ ਆ ਵੀ ਜੇਕਰ ਕਾੜੇ ਨਾਲ ਠੀਕ ਹੋ ਜਾਂਦਾ ਤਾਂ ਫਿਰ ਸਟੰਟ ਪਾਉਣੇ ਬੰਦ ਕਰ ਦਿਓ। ਮਤਲਬ ਇਹ ਆ ਕਿ ਏਮਜ਼ ਬੰਦ ਹੋ ਜਾਣਾ ਚਾਹੀਦਾ। ਮਤਲਬ ਇਹ ਆ ਕਿ ਜੋ ਵੀ ਵੱਡੇ ਵੱਡੇ ਅਦਾਰੇ ਆ, ਪੀਜੀਆਈ ਵਰਗੇ, ਬੰਦ ਹੋ ਜਾਣੇ ਚਾਹੀਦੇ ਆ, ਜੇਕਰ ਕਾੜਿਆਂ ਦੇ ਨਾਲ ਬੰਦੇ ਠੀਕ ਹੁੰਦੇ ਤਾਂ। ਕੀ ਕਾੜੇ ਨਾਲ ਬੰਦੇ ਠੀਕ ਹੋ ਸਕਦੇ ਆ? ਇਹ ਕੋਈ ਨਾ ਤਾਂ ਪ੍ਰਮੋਸ਼ਨਲ ਵੀਡੀਓ ਆ, ਨਾ ਹੀ ਇਹਦੇ ਪਿੱਛੇ ਮਤਲਬ ਇਹ ਆ ਕਿ ਭਾਈ ਅਸੀਂ ਜਾਣਬੁੱਝ ਕੇ ਕੋਈ ਮਿਲ ਬੈਠ ਕੇ ਗੱਲ ਬਣਾ ਗਏ। ਅੰਦਰ ਵੱਡੀ ਗਿਣਤੀ ਦੇ ਵਿੱਚ ਲੋਕ ਬੈਠੇ ਆ, ਪਤਾ ਨਹੀਂ ਕੌਣ ਕਿਹੜੀ ਥਾਂ ਤੋਂ ਆਇਆ, ਪਤਾ ਨਹੀਂ ਕਿਹਦੇ ਕਹੇ ਦੇ ਉੱਤੇ ਆਇਆ, ਪਤਾ ਨਹੀਂ ਉਹਨਾਂ ਦਾ ਇਲਾਜ ਹੋਇਆ ਕਿ ਨਹੀਂ ਹੋਇਆ, ਪਤਾ ਨਹੀਂ ਉਹ ਕਿੰਨੀ ਕੁ ਦੇਰ ਤੋਂ ਇਹ ਕਾੜਾ ਪੀਂਦੇ ਆ, ਪਤਾ ਨਹੀਂ ਇਹ ਕਿੰਨਾ ਕੁ ਮਹਿੰਗਾ ਹੋਊਗਾ, ਕਿੰਨਾ ਕੁ ਸਸਤਾ ਹੋਊਗਾ, ਤੇ ਪਤਾ ਨਹੀਂ ਨਤੀਜਾ ਕੀ ਆ। ਆਪਾਂ ਕੁਝ ਕੁ ਮੇਰੀ ਦਿਲੀ ਇੱਛਾ ਵੀ ਵੀਰਾਂ ਨੂੰ ਇੱਥੇ ਭੈਣਾਂ ਨੂੰ ਪੁੱਛੀਏ ਵੀ ਭਾਈ ਇਹ ਕੋਈ ਚੱਜ ਦੀ ਚੀਜ਼ ਵੀ ਹੈ ਜਾਂ ਜੋ ਤੁਹਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਉਹਦੇ ਮਗਰ ਲੱਗ ਕੇ ਆ ਗਏ ਹੋ। ਕੀ ਹਾਲ ਹੈ ਬਾਈ ਜੀ, ਠੀਕ ਠਾਕ ਹੋ? ਕੋਈ ਤੁਹਾਡੇ ਚੋਂ ਕੋਈ ਵੀਰ ਉੱਤਰ ਦੇਣਾ ਚਾਹੂਗਾ? ਬਾਪੂ ਜੀ ਕੀ ਹਾਲ ਨੇ, ਗੱਲ ਕਰੋਗੇ ਮਾੜੀ ਜੀ ਗੱਲ? ਹਾਂਜੀ, ਕਿੱਥੋਂ ਆਏ ਹੋ?
ਪਹਿਲੀ ਵਾਰੀ ਆਏ ਹਾਂ। ਕਿਲਾ ਰਾਏਪੁਰ।
ਕਿਲਾ ਰਾਏਪੁਰ ਤੋਂ। ਤੁਹਾਨੂੰ ਕਿਹਨੇ ਸੁਨੇਹਾ ਦਿੱਤਾ ਵੀ ਭਾਈ ਇੱਥੇ ਕੋਈ ਕਾੜਾ ਪਿਆਇਆ ਜਾਂਦਾ?
ਸਾਨੂੰ ਜੀ ਮਤਲਬ
ਹਾਂਜੀ, ਵੀਡੀਓ ਦੇਖੀ ਸੀ?
ਵੀਡੀਓ ਦੇਖਿਆ। ਹਾਂਜੀ।
ਅੱਛਾ, ਤੇ ਕੀ
ਤੇ ਉਹਦੇ ਵਿੱਚ ਸਾਨੂੰ ਯਕੀਨ ਹੋਇਆ ਲੋਕਾਂ ਦਾ ਦੇਖਣ ਕਰਕੇ, ਦੱਸਣ ਕਰਕੇ ਕਿ ਹਾਂ ਬਿਮਾਰੀਆਂ ਠੀਕ ਹੁੰਦੀਆਂ।
ਹੂੰ।
ਫਿਰ ਅਸੀਂ ਉਸ ਵਾਸਤੇ ਇੱਥੇ ਬਹੁਤ ਦਵਾਈਆਂ ਖਾ ਚੁੱਕੇ ਹਾਂ ਬੇਟਾ।
ਤੇ ਕਿਹਨੂੰ ਤੁਹਾਨੂੰ ਸਮੱਸਿਆ ਜੀ?
ਮੈਨੂੰ ਵੀ, ਇਹਨਾਂ ਨੂੰ ਵੀ।
ਤੁਹਾਡੀ ਅ, ਕੋਈ ਹਾਰਟ ਤੋਂ ਬਲੋਕੇਜ ਆ ਕੋਈ?
ਹਲਕਾ ਜਿਹਾ ਹੈ।
ਹਲਕਾ ਜਿਹਾ।
ਹਾਂਜੀ।
ਪਹਿਲੀ ਗੱਲ ਤਾਂ ਤੁਸੀਂ ਮੇਰੇ ਮਾਮਾ ਵਰਗੇ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ। ਹੈਗੀ ਮਾਂ ਹੋ, ਮਾਮਾ ਵਰਗੇ ਥੋੜੀ ਹੋ, ਮੇਰੀ ਨਾਨੀ ਹੋ, ਮੇਰੀ ਦਾਦੀ ਹੋ, ਮੇਰੀ ਬੇਬੇ ਹੋ।
ਮੇਰੇ ਹਾਂਜੀ, ਜ਼ਰੂਰ, ਸਹੀ ਗੱਲ ਪੁੱਤ, ਤੁਸੀਂ ਵੀ ਰਹੋ ਬੇਟਾ।
ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਤੇ ਜੇ ਤੁਸੀਂ ਠੀਕ ਹੋ ਗਏ ਤਾਂ ਮੈਂ ਤੁਹਾਨੂੰ ਨੰਬਰ ਦੇ ਕੇ ਜਾਊਂਗਾ, ਤਾਂ ਵੀ ਦੱਸਣਾ, ਤੇ ਜੇ ਡਰਾਮਾ ਹੀ ਹੋਇਆ ਮੈਨੂੰ ਤਾਂ ਵੀ ਦੱਸਣਾ, ਪਤਾ ਲੱਗ ਜੇ ਵੀ ਕਦੇ ਪਖੰਡਬਾਜ਼ੀ ਤਾਂ ਨਹੀਂ ਇਹ।
ਹਾਂਜੀ, ਠੀਕ ਹੈ, ਠੀਕ ਹੈ, ਜ਼ਰੂਰ ਦੱਸਾਂ, ਜ਼ਰੂਰ ਦੱਸਾਂਗੇ।
ਇਦਾਂ ਨਹੀਂ ਆਪਾਂ ਗੱਲਾਂ ਬਾਤਾਂ ਕਰ। ਕੀ ਹਾਲ ਨੇ ਬਾਈ ਜੀ?
ਬਹੁਤ ਵਧੀਆ ਜੀ।
ਵਧੀਆ ਹੋ?
ਹਾਂਜੀ, ਬਹੁਤ ਵਧੀਆ ਜੀ।
ਕੀ ਨਾਂ ਤੁਹਾਡਾ?
ਸੰਜੀਵ ਕੁਮਾਰ, ਸੁਲਤਾਨਪੁਰ ਲੋਧੀ।
ਕਿੱਥੋਂ ਆਏ ਹੋ ਤੇ ਕਿੰਨਵੀਂ ਵਾਰ ਆਏ ਹੋ?
ਤੀਸਰੀ ਵਾਰ।
ਤੀਜੀ ਵਾਰ। ਤੁਹਾਨੂੰ ਬਾਈ ਜੀ ਕਿਹਨੇ ਰਾਏ ਦਿੱਤੀ ਸੀ ਵੀ ਭਾਈ ਇੱਥੇ ਆਉਣਾ ਚਾਹੀਦਾ ਲੁਧਿਆਣੇ ਦੇ?
YouTube 'ਤੇ ਦੇਖਿਆ।
YouTube ਤੇ ਦੇਖ ਲਿਆ। ਪਰ ਇਹ ਦੱਸੋ ਕਿ ਤੁਹਾਡੀ ਨਾੜਾਂ ਦੀ ਬਲੋਕੇਜ ਆ?
ਮੇਰੇ ਫਾਦਰ ਸਾਹਿਬ ਦੀ ਸੀਗੀ, ਥੋੜ੍ਹਾ ਜਿਹਾ ਠੀਕ ਆ ਹੁਣ।
ਕਿੰਨੇ ਕੁ ਫੀਸ ਦੀ, ਜੇ ਆਪਾਂ ਸੌ ਦੇ ਵਿੱਚੋਂ ਫੀਸ ਦੀ ਕਹਿਣਾ ਹੋਵੇ, ਕਿੰਨੇ ਫੀਸ ਦੀ?
ਪੰਜਾਹ ਤੋਂ ਉੱਪਰ ਸੀ।
ਕਿੰਨੇ ਕਾੜਿਆਂ ਦੇ ਵਿੱਚ?
ਤਿੰਨ ਵਾਰੀ।
ਤਿੰਨ ਵਾਰੀ ਪੀਤਾ। ਮਤਲਬ ਤੁਸੀਂ ਇਸ ਗੱਲ ਦੇ ਲਈ ਆਸਵੰਦ ਆ ਕਿ ਬਾਪੂ ਜੀ ਤੰਦਰੁਸਤ ਰਹਿਣਗੇ, ਇਹਦਾ ਫਰਕ ਪੈ ਰਿਹਾ।
ਹਾਂਜੀ। ਹਾਂਜੀ।
ਮੈਂ ਨਾ ਮਾਤਾ ਜੀ ਨੂੰ ਵੀ ਉਧਰਲੇ ਪਾਸੇ ਵੀ ਮੈਂ ਪੰਜਾਂ ਸੱਤਾਂ ਜਣਿਆਂ ਨੂੰ ਆਪਣਾ ਨੰਬਰ ਦੇ ਕੇ ਜਾਣਾ, ਤੁਸੀਂ ਮੈਨੂੰ ਦੱਸਣਾ ਜ਼ਰੂਰ ਆ ਇਮਾਨਦਾਰੀ ਦੇ ਨਾਲ।
ਜ਼ਰੂਰ ਦੱਸਾਂ, ਜ਼ਰੂਰ ਦੱਸਾਂਗੇ ਜੀ।
ਮੈਂ ਮਹੀਨੇ ਨੂੰ ਫੋਨ ਕਰ ਲਿਓ, ਮੈਨੂੰ ਦੋ ਮਹੀਨਿਆਂ ਨੂੰ ਕਰ ਲਿਓ, ਤੇ ਜੇ ਮੈਂ ਅੱਜ ਤੁਹਾਨੂੰ ਇੱਥੇ ਪੁੱਛ ਰਿਹਾ ਤਾਂ ਫਿਰ ਮੈਂ ਤੁਹਾਨੂੰ ਇਹ ਵੀ ਪੁੱਛਣਾ ਵੀ ਭਾਈ ਕੋਈ ਫਾਇਦਾ ਹੋਇਆ ਵੀ ਕਿ ਨਹੀਂ।
ਜ਼ਰੂਰ ਦੱਸ ਫਰਕ ਬਿਲਕੁਲ ਬਿਲਕੁਲ।
ਚੜ੍ਹਦੀ ਕਲਾ ਚ ਰਹਿਣ ਬਾਪੂ ਜੀ, ਜਿੰਦਾਬਾਦ ਰਹਿਣ। ਆਪਾਂ ਅੰਦਰ ਚੱਲਦੇ ਹਾਂ, ਅੰਦਰ ਵੀ ਵੱਡੀ ਗਿਣਤੀ ਦੇ ਵਿੱਚ ਮੇਰਾ ਖਿਆਲ ਆ ਵੀ ਸੰਗਤ ਹੋਊਗੀ। ਆ ਬਾਈ ਜੀ ਹੱਸੀ ਜਾਂਦੇ, ਸ਼ਾਇਦ ਜਾਣਦੇ ਆ। ਹੋਰ ਬਾਈ ਜੀ ਠੀਕ ਠਾਕ ਹੋ?
ਇਹ ਤਾਂ ਰੋਜ਼ ਮਿਹਰਬਾਨੀ, ਕਿਰਪਾ।
ਚੜ੍ਹਦੀ ਕਲਾ ਚੋਂ? ਕੀ ਨਾਮ ਬਾਈ ਜੀ ਤੁਹਾਡਾ?
ਰਮੇਸ਼ ਚੰਦ ਜੀ, ਨੰਗਲ ਡੈਮ ਪੱਟੀ ਪਿੰਡ ਤੋਂ।
ਕਿਹੜੀ ਥਾਂ ਤੋਂ? ਤੇ ਤੁਸੀਂ ਕਿੰਨੀ ਵਾਰ ਆਏ ਹੋ?
ਦੂਜੀ ਵਾਰੀ ਆਏ, ਤੀਜੀ ਵਾਰੀ ਆਏ।
ਤੀਜੀ ਵਾਰ। ਤੇ ਕਿਹਨੂੰ ਸਮੱਸਿਆ ਕਿਹਨੂੰ ਆ?
ਮੇਰੇ ਗੋਡਿਆਂ ਦੀ ਪ੍ਰੋਬਲਮ ਹੈਗੀ ਆ ਤੇ ਦੂਜਾ ਬ੍ਰਦਰ ਹੈਗਾ, ਉਹਦੇ ਹਾਰਟ ਦੀ ਪ੍ਰੋਬਲਮ ਸੀ।
ਹੂੰ
ਹਾਰਟ ਕਰਕੇ ਥੋੜ੍ਹੀ ਜਿਹੀ ਮਤਲਬ ਲੈ ਕੇ ਆਏ ਸੀ, ਠੀਕ ਹੈ, ਕਾਫੀ ਫਰਕ ਹੈਗਾ ਹੈ।
ਤੇ ਜਿਹੜੀ ਇਹ ਦਵਾਈ ਜੋ ਵੀ ਪਿਆਉਂਦੇ, ਮੈਨੂੰ ਤਾਂ ਪਤਾ ਨਹੀਂ ਵੀ ਅੰਦਰ ਕੀ ਪਿਆਉਂਦੇ, ਕਿਉਂਕਿ ਮੈਂ ਤਾਂ ਟੈਂਟ ਲੱਗੇ ਹੋਏ ਨੂੰ ਵੇਖ ਕੇ ਮੈਨੂੰ ਐਂ ਲੱਗਾ ਵੀ ਅੰਦਰ ਕੋਈ ਪ੍ਰੋਗਰਾਮ ਚੱਲਦਾ। ਅੰਦਰ ਮੈਂ ਕਿਹਾ ਕਨਾਤਾ ਕਨੂਤਾ ਲੱਗੀਆਂ ਹੋਣੀਆਂ ਤੇ ਕੋਈ ਇੱਥੇ ਪ੍ਰਸ਼ਾਦੇ ਪਾਣੀ ਦਾ ਪ੍ਰੋਗਰਾਮ ਹੋਣਾ ਸ਼ਾਇਦ, ਤਾਂ ਕਰਕੇ ਭੈਣਾਂ ਵੀਰ ਵੱਧ ਬੈਠੇ ਆ। ਪਰ ਉਦਾਂ ਤੁਹਾਡੀ ਪੁੱਜਤ ਦੇ ਵਿੱਚ ਆ ਇਹ?
ਠੀਕ ਹੈ, ਠੀਕ। ਕਾੜਾ ਪਿਲਾਉਂਦੇ ਸੀ ਜਿਹੜਾ, ਉਹਦੇ ਵਿੱਚ ਕਹਿੰਦੇ ਜ਼ਿਆਦਾ ਫਰਕ ਪੈਂਦਾ ਹੈ।
ਹਾਂ,
ਕਾੜਾ ਪੀਣ ਨੂੰ ਮੈਨੂੰ ਮੌਕਾ ਪਹਿਲਾਂ ਹੀ ਮਿਲਿਆ, ਪਰ ਬ੍ਰਦਰ ਪੀ ਗਿਆ।
ਅੱਛਾ, ਪੀ ਲਿਆ?
ਨਹੀਂ, ਹਜੇ ਨਹੀਂ, ਹਜੇ ਤਾਂ ਚਾਹ ਹੀ ਪੀਣ ਲੱਗੇ, ਪਤਾ ਨਹੀਂ ਹੁਣ ਪਹਿਲੀ ਵਾਰੀ ਪੀਣਾ ਮੈਂ ਤਾਂ।
ਕੌੜਾ ਹੁੰਦਾ? ਠੀਕ ਆ। ਦੇਖੋ ਗੱਲ ਇਹ ਜੀ ਕਿ ਇਹ ਸਾਰਾ ਪੰਜਾਬ ਹੀ ਅਸਲ ਦੇ ਵਿੱਚ ਸਾਰਾ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ। ਬਹੁਤ ਵਧੀਆ ਜੀ, ਸਾਰਾ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਵੇ। ਇਹ ਇਹ ਆਪਾਂ ਉਧਰ ਚੱਲਦੇ ਹਾਂ, ਉਹ ਬਾਈ ਜੀ ਆਵਾਜ਼ ਮਾਰਦੇ ਆ। ਪੰਜਾਬ ਸਾਰਾ ਚੜ੍ਹਦੀ ਕਲਾ ਦੇ ਵਿੱਚ ਰਵੇ, ਇੱਕ ਤਾਂ ਸਾਡੀ ਅਰਦਾਸ ਇਹ ਆ। ਦੂਜੀ ਅਰਦਾਸ ਇਹ ਆ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਨੂੰ ਰੋਗਾਂ ਨੇ ਘੇਰਿਆ, ਇਹ ਰੋਗ ਮੁਕਤ ਹੋ ਜਾਵੇ। ਸਾਡੇ ਖਾਣ ਪੀਣ ਦੇ ਵਿੱਚ ਬਹੁਤ ਸਾਰੇ ਵਿਗਾੜ ਆ, ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਵਿਗਾੜ ਆ ਗਏ ਆ, ਇਹ ਵਿਗਾੜ ਮੁੱਕ ਜਾਣ, ਵੱਡੀ ਗੱਲ ਇਹ ਆ। ਕੋਈ ਵੇਲਾ ਸੀਗਾ ਜਦੋਂ ਜ਼ਿੰਦਗੀ ਸਾਦੀ ਸੀ, ਉਦੋਂ ਨਾ ਤਾਂ ਨਾੜਾਂ ਬਲੋਕ ਹੁੰਦੀਆਂ ਸੀ, ਨਾ ਬਰਗਰ ਪੀਜ਼ੇ ਹੁੰਦੇ ਸੀ। ਉਹ ਚੱਲਦੇ ਆ। ਬਾਈ ਜੀ ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ।
ਚੜ੍ਹਦੀ ਕਲਾ ਚੋਂ?
ਹਾਂਜੀ, ਚੜ੍ਹਦੀ ਕਲਾ ਜੀ।
ਜਿੰਦਾਬਾਦ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂਜੀ।
ਫਤਿਹ ਰਹਿਣੀ ਚਾਹੀਦੀ ਆ। ਕਿਹੜਾ ਪਿੰਡ ਨਗਰ ਖੇੜਾ?
ਪਿੰਡ ਗੜ੍ਹਸ਼ੰਕਰ ਦੇ ਲਾਗੇ ਮੁਕੰਦਪੁਰ ਹੈ ਜੀ।
ਕਿੰਨਵੀਂ ਵਾਰ ਆਏ ਹੋ?
ਅੱਜ ਦਸਵੀਂ ਵਾਰ ਆਇਆ ਜੀ।
ਦਸਵੀਂ ਵਾਰ।
ਹਾਂਜੀ।
ਕਿਹਨੂੰ ਸਮੱਸਿਆ ਕਿਹਨੂੰ ਆ ਸਿਹਤ ਦੀ?
ਮੈਨੂੰ ਮੈਨੂੰ ਸੀਗੀ ਜੀ ਆਪ ਨੂੰ ਫੁੱਲ ਜੀ, ਨੱਬੇ ਪਰਸੈਂਟ ਸੀ ਜੇ ਦੇਖਣਾ ਦੇਖ ਲਓ ਜੀ।
ਹਾਰਟ ਦੀ ਪ੍ਰੋਬਲਮ। ਅੱਛਾ, ਇਮਾਨਦਾਰ ਤੁਸੀਂ ਗੁਰਸਿੱਖ ਬੰਦੇ ਹੋ, ਮੈਂ ਤੁਹਾਡੇ ਤੋਂ ਆਪਦੇ ਨਾਲੋਂ ਵੱਧ ਯਕੀਨ ਤੁਹਾਡੇ ਤੇ ਕਰੂੰਗਾ, ਕਿਉਂਕਿ ਮੈਂ ਤਾਂ ਨਹੀਂ ਉਵੇਂ ਗੁਰੂ ਵਾਲਾ ਬਣਿਆ, ਉਹ ਤਾਂ ਹੈਗੇ ਸਾਰੇ ਹੀ ਆ, ਪਰ ਅੰਮ੍ਰਿਤ ਨਹੀਂ ਛਕਿਆ।
ਹਾਂਜੀ। ਹਾਂਜੀ। ਹਾਂ।
ਅੰਮ੍ਰਿਤ ਛਕੇ ਬੰਦੇ ਦੇ ਉੱਤੇ ਅਸੀਂ ਪੰਜਾਬੀ ਆਮ ਨਾਲੋਂ ਵੱਧ ਯਕੀਨ ਕਰਦੇ ਹਾਂ ਤੇ ਕਰਨਾ ਵੀ ਚਾਹੀਦਾ। ਤੁਹਾਨੂੰ ਕਿੰਨੇ ਫੀਸ ਦੀ ਫਰਕ ਪਿਆ?
ਦੇਖੋ, ਮੇਰੇ ਕੋਲ ਰਿਪੋਰਟਾਂ ਦੇਖ ਲਓ ਜੀ, ਮੈਂ ਦਸ ਦਿਨ ਉੱਥੇ ਦਾਖਲ ਵੀ ਰਿਹਾ ਪੀਜੀਆਈ, ਨੱਬੇ ਪਰਸੈਂਟ ਸੀਗਾ ਜੀ।
ਅੱਛਾ ਜੀ।
ਫਿਰ ਅਸੀਂ ਐਡ ਤੇ ਦੇਖਿਆ ਬੜੇ ਮੁੰਡੇ ਨੇ ਜੀ ਮੇਰੇ ਨਾਲ, ਫਿਰ ਉਹ ਡਾਕਟਰ ਉਹਨਾਂ ਦੀ ਸਿਫਤ ਸੁਣੀ, ਇੱਥੇ ਅਸੀਂ ਆ ਗਏ। ਫਿਰ ਮੈਂ ਡਾਕਟਰ ਉਹਨਾਂ ਨੂੰ ਆਪਣੀ ਮੁਸ਼ਕਲ ਹੱਲ ਦੱਸੀ, ਉਹ ਕਹਿੰਦੇ ਕੋਈ ਨਹੀਂ, ਖਰਚੇ ਦਾ ਕੋਈ ਨਹੀਂ, ਜਿੰਨੇ ਕੁ ਦੇ ਸਕਦਾ ਦੇ ਦਿਆ ਕਰ, ਵੀ ਤੈਨੂੰ ਆਪਾਂ ਬਾਪੂ ਤਿੰਨਾਂ ਮਹੀਨਿਆਂ 'ਚ ਠੀਕ ਕਰ ਦੇਣਾ ਅੱਗੇ ਵਰਗਾ।
ਹੂੰ ਹੂੰ
ਉੱਧਰ ਸੀਗਾ ਬੁੱਧਵਾਰ ਜੀ, ਵੀ ਕਹਿੰਦੇ ਪਰਸੋਂ ਚੌਥ ਨੂੰ ਆ ਸਕਦਾ ਐਤਵਾਰੀ, ਮੈਂ ਕਿਹਾ ਆ ਜਾਊਂਗਾ ਜੀ। ਮੁੜ ਕੇ ਮੈਂ ਆਉਣ ਲੱਗ ਪਿਆ, ਪੰਦਰੀ ਦੀ ਪੰਦਰੀ ਦਿਨ ਹੀ ਦਵਾਈ ਵੀ ਮੈਨੂੰ ਦਿੰਦੇ ਰਹੇ। ਮੁੜ ਕੇ ਹਰ ਪੰਦਰੀ ਦੀ ਪੰਦਰੀ ਆਪਣੇ ਆਪੇ ਮੈਨੂੰ ਪਤਾ ਲੱਗਦਾ ਰਿਹਾ ਜੀ। ਘਰ ਦੇ ਵਿੱਚ ਜਾਣੀ ਰੋਜ਼ ਉਹਨੇ ਕਾੜਾ ਵੀ ਦਿੱਤਾ, ਇਹ ਤਿਆਰ ਕਰਦੇ ਰਹੇ ਘਰ ਵਾਲੀ ਆ, ਇਹਨੂੰ ਵੀ ਪਤਾ ਵੀ ਮੈਂ ਕਿੰਨਾ ਕੁ ਔਖਾ ਦਾ, ਰਿਸ਼ਤੇਦਾਰਾਂ ਨੂੰ ਵੀ ਪਤਾ ਜਵਾਬ ਨਾਲ ਦਾ ਇਸਦਾ ਕੰਮ।
ਹੂੰ
ਬਾਕੀ ਪਿੰਡ ਦੇ ਆਲੇ ਦੁਆਲੇ ਦੇ ਰਿਸ਼ਤੇਦਾਰ ਤਾਂ ਕਹਿੰਦੇ ਸੀ ਖਤਮ ਹੀ ਹੈ ਕਹਾਣੀ।
ਤੁਸੀਂ ਖੁਦ ਨੂੰ ਕਿੰਨੇ ਫੀਸਦੀ ਠੀਕ ਸਮਝਦੇ ਹੋ?
ਮੈਂ ਨੱਬੇ ਪਰਸੈਂਟ ਠੀਕ ਹੋ ਗਿਆ ਜੀ,
ਜੇ ਪਹਿਲਾਂ ਨੱਬੇ ਪਰਸੈਂਟ ਬਲੋਕੇਜ ਸੀ ਤੇ ਹੁਣ ਦਸ ਪਰਸੈਂਟ ਰਹਿ ਗਈ।
ਹੁਣ ਦਸ ਪਰਸੈਂਟ ਰਹਿ ਗਈ ਹੋਊਗੀ।
ਤੁਹਾਡਾ ਪਿੰਡ ਕਿਹੜਾ ਦੱਸਿਆ ਸੀ ਮੈਨੂੰ?
ਮਕ- ਮਕੰਦਪੁਰ ਗੁਰੂਆਂ ਦੀ ਘਾਗੋਂ ਦੇ ਬਿਲਕੁਲ ਨਾਲ ਹੈ।
ਤੇ ਸ਼ੁਭ ਨਾਂ ਦੁਬਾਰਾ ਦੱਸਿਓ।
ਜਰਨੈਲ ਸਿੰਘ।
ਜਰਨੈਲ ਸਿੰਘ ਨੇ ਮੁਕੰਦਪੁਰ ਤੋਂ। ਜੇਕਰ ਤੁਸੀਂ ਕੋਈ ਆਪਦਾ ਵੇਰਵਾ ਇਕੱਲੇ ਜਾ ਕੇ ਵੀ ਸਾਂਝਾ ਕਰਨਾ ਹੋਵੇ, ਵੀ ਭਾਈ ਪੁੱਛਣਾ ਹੋਵੇ, ਤਾਂ ਇਹਨਾਂ ਨੂੰ ਬਾਅਦ ਦੇ ਵਿੱਚ ਜਾ ਕੇ ਪੁੱਛ ਵੀ ਸਕਦੇ ਹੋ। ਵੱਡੀ ਗੱਲ ਇਹ ਆ, ਆਪਾਂ ਅੰਦਰ ਜਾ ਕੇ ਪੁੱਛਦੇ ਹਾਂ ਇੱਕ ਦੋ ਉੱਥੇ ਵੀ। ਮੇਰੀ ਬੇਨਤੀ ਹੈ ਜੀ ਕਿ ਇੱਥੇ ਸੰਗਤ ਦਿਖਾ ਦਿੱਤੀ ਜਾਵੇ ਵੀ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਆ ਜੀ। ਆਪਾਂ ਅੰਦਰ ਚੱਲਦੇ ਹਾਂ। ਲਓ ਜੀ, ਅਸੀਂ ਅੰਦਰ ਆ ਕੇ ਦੇਖਿਆ ਤੇ ਅੰਦਰ ਵੀ ਬਾਹਰ ਜਿੰਨੀ ਗਿਣਤੀ ਦੇ ਵਿੱਚ ਹੀ ਭੈਣਾਂ ਵੀਰ ਇੱਥੇ ਬੈਠੇ ਆ। ਮੇਰੀ ਇੱਕ ਬੇਨਤੀ ਹੈ ਜੀ ਕਿ ਮੈਂ ਬਿਨਾਂ ਸਿਖਾਏ ਤੇ ਬਿਨਾਂ ਸਿੱਖੇ ਆਇਆ, ਨਾ ਮੈਨੂੰ ਕਿਹਾ ਗਿਆ ਵੀ ਆਇਓ ਤੇ ਮੈਂ ਆਪਦੀ ਮਰਜ਼ੀ ਨਾਲ ਆਇਆ। ਤੇ ਮੇਰੇ ਮਨ ਦੇ ਵਿੱਚ ਵੀ ਮੇਰੇ ਵੀਰੋ ਬਹੁਤ ਸਾਰੇ ਸਵਾਲ ਆ, ਬਹੁਤ ਸਾਰੇ ਤੌਖਲੇ ਆ ਵੀ ਕੀ ਸੱਚੀ ਮੁੱਚੀ ਇਦਾਂ ਹੁੰਦਾ ਜਿਵੇਂ ਕਿ ਕਿਹਾ ਜਾਂਦਾ? ਕਿਸੇ ਨੇ ਵੀ ਹੱਥ ਖੜਾ ਕਰਕੇ ਗੱਲ ਕਰਨੀ ਹੋਵੇ ਵੀ ਭਾਈ ਸਾਨੂੰ ਕਿੰਨਾ ਕੁ ਫਰਕ ਪਿਆ, ਸਾਨੂੰ ਨਹੀਂ ਪਿਆ, ਅਸੀਂ ਕਿਉਂ ਆਏ ਆ, ਆ ਕੇ ਠੀਕ ਲੱਗਾ ਕਿ ਨਹੀਂ ਲੱਗਾ, ਮੇਰੀ ਬੇਨਤੀ ਵੀ ਇੱਕ ਵਾਰੀ ਆਪੇ ਦੱਸ ਦਿਓ ਜੀ। ਮੈਂ ਉਹਦੇ ਕੋਲ ਹੀ ਆ ਜਾਂਦਾ ਜਿਹੜਾ ਵੀ ਭੈਣ ਵੀਰ ਕਹੂਗਾ। ਮੈਂ ਆਵਾਂ ਜੀ? ਉਹ ਵੀਰ ਜੀ ਨੇ। ਬਾਈ ਜੀ ਕੀ ਹਾਲ ਨੇ? ਠੀਕ ਠਾਕ ਹੋ?
ਹਾਂ, ਵਧੀਆ ਜੀ।
ਚੜ੍ਹਦੀ ਕਲਾ ਚੋਂ?
ਹਾਂਜੀ, ਵਧੀਆ ਜੀ।
ਕੀ ਤੁਹਾਡਾ ਸ਼ੁਭ ਨਾਂ?
ਮੇਰਾ ਨਾਮ ਤਰਲੋਚਨ ਸਿੰਘ ਹੈ।
ਸਰਦਾਰ ਤਰਲੋਚਨ ਸਿੰਘ।
ਹਾਂਜੀ ਹਾਂਜੀ।
ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਰਾਜਪੁਰੇ ਤੋਂ ਆਏ ਜੀ।
ਰਾਜਪੁਰਾ। ਕਿੰਨਵੀਂ ਵਾਰ ਆਏ ਹੋ ਵੀਰੇ?
ਮੈਂ ਚੌਥੀ ਵਾਰ ਆਇਆ ਇਸ ਟਾਈਮ।
ਚੌਥੀ ਵਾਰ।
ਹਾਂਜੀ ਹਾਂਜੀ। ਮੇਰਾ
ਤੁਹਾਨੂੰ ਕਿਹਨੇ ਦੱਸ ਪਾਈ ਸੀ ਵੀ ਭਾਈ ਇੱਥੇ ਜਾਣਾ ਚਾਹੀਦਾ?
ਇਹ ਚੈਨਲ 'ਤੇ ਚੈੱਕ ਕਰਿਆ, ਪਤਾ ਕਰਿਆ ਸੀਗਾ।
ਕਿਸੇ ਚੈਨਲ ਤੇ ਚੈੱਕ ਕੀਤਾ ਤੇ ਫਿਰ ਤੁਹਾਡੀ ਕੋਈ ਆਪਦੀ ਸਿਹਤ ਦੀ ਸਮੱਸਿਆ ਸੀ ਜਾਂ ਕਿਸੇ ਭੈਣ ਵੀਰ ਦੀ?
ਹਾਂ, ਚੈੱਕ ਕਰਿਆ ਸੀ। ਨਹੀਂ, ਮੇਰੀ ਆਪਣੀ ਸਿਹਤ ਹੈ।
ਕੀ ਸਮੱਸਿਆ ਸੀ?
ਮੇਰੇ ਨੜਿੰਨਵੇਂ ਪਰਸੈਂਟ ਬਲੋਕਿੰਗ ਆ।
ਅੱਛਾ।
ਬਿਲਕੁਲ ਪੀਜੀਆਈ ਤੋਂ ਜਵਾਬ ਦੇ ਤਾ ਜੀ, ਵਾਪਸ ਆ ਗਿਆ ਜੀ ਘਰ ਮੈਂ।
ਹੂੰ
ਫਿਰ ਮੈਂ ਇੱਥੋਂ ਲਿਆ ਟਰੀਟਮੈਂਟ, ਉਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ।
ਹੂੰ
ਦੂਜੀ ਵਾਰ ਜ਼ਿਆਦਾ ਫਰਕ ਲੱਗਿਆ, ਉਹ ਤੋਂ ਬਾਅਦ ਤੀਜੀ ਵਾਰ ਹੋਰ ਫਰਕ ਲੱਗਿਆ।
ਹੁਣ ਜਦੋਂ ਤੁਸੀਂ ਪਹਿਲਾਂ ਟੈਸਟ ਕਰਵਾਏ ਸੀ
ਹਾਂਜੀ।
ਤੇ ਹੁਣ ਟੈਸਟ ਕਰਵਾਏ ਆ?
ਨਹੀਂ ਨਹੀਂ, ਹਜੇ ਦਾ ਟੈਸਟ ਇਹਨਾਂ ਨੇ ਅੱਠ ਕਾੜੇ ਦੱਸੇ ਵੀ ਅੱਠ ਕਾੜੇ ਪੀ ਕੇ ਫਿਰ ਤੁਸੀਂ ਚੈੱਕ ਕਰਾਇਓ, ਉਸ ਤੋਂ ਬਾਅਦ ਪਤਾ ਲੱਗਣਾ।
ਹੂੰ ਠੀਕ ਆ। ਤੇ ਵੈਸੇ ਉਹਦਾ ਚੁਸਤੀ ਫੁਰਤੀ ਦੇ ਵਿੱਚ ਜਾਂ ਸਿਹਤ ਦੀ ਸਮੱਸਿਆ ਤੋਂ ਦੂਰੀ ਦੇ ਤੌਰ ਦੇ ਉੱਤੇ ਕਿੰਨਾ ਕੁ ਫਰਕ ਆ ਤੁਹਾਨੂੰ?
ਹਾਂਜੀ। ਬਹੁਤ ਫਰਕ ਆ। ਮੈਂ ਗੱਡੀ ਚਲਾ ਕੇ ਆਪ ਆਇਆ, ਪਹਿਲਾਂ ਗੱਡੀ 'ਚ ਲੈ ਕੇ ਆਉਂਦੇ ਸੀ, ਇੰਨਾ ਫਰਕ ਸੀ।
ਹੂੰ ਮੇਰੇ ਲਈ ਨਾ ਇਹ ਗੱਲਾਂ ਜਿਹਨੂੰ ਜਿਹਨੂੰ ਵੀ ਮੈਂ ਪੁੱਛਿਆ, ਇਹ ਅਚੰਭੇ ਵਾਲੀਆਂ ਜ਼ਰੂਰ ਆ ਬਾਈ ਜੀ। ਮੈਂ ਪਹਿਲਾਂ ਕਦੇ ਆਇਆ ਨਹੀਂ ਇੱਥੇ। ਸਾਡੇ ਕੁਝ ਰਿਸ਼ਤੇਦਾਰਾਂ ਦਾ ਇੱਥੇ ਹੀਰੋ ਹਾਰਟ ਦੇ ਵਿੱਚ ਇਲਾਜ ਵੀ ਚੱਲਦਾ, ਮੈਂ ਉਹਨਾਂ ਦੇ ਨਾਲ ਬਹੁਤ ਵਾਰ ਆਇਆ, ਪਰ ਮੈਨੂੰ ਜਦੋਂ ਇੱਥੇ ਸੁਣਨ ਦਾ ਮੌਕਾ ਮਿਲਿਆ ਵੀ ਭਾਈ ਇੱਥੇ ਇਉਂ ਵੀ ਹੈ, ਤਾਂ ਮੈਂ ਜਿਹਨੂੰ ਵੀ ਬਾਹਰ ਪੁੱਛਿਆ, ਵੱਡੀ ਗਿਣਤੀ ਦੇ ਵਿੱਚ ਕਿਸੇ ਨੇ ਕਿਹਾ ਦਸ ਫੀਸਦੀ ਫਰਕ ਪਿਆ, ਕਿਸੇ ਨੇ ਕਿਹਾ ਵੀਹ ਫੀਸਦੀ ਪਿਆ, ਤੁਸੀਂ ਕਹਿੰਦੇ ਬਹੁਤ ਜ਼ਿਆਦਾ ਪਿਆ। ਇੱਕ ਉੱਥੇ ਗੁਰਸਿੱਖ ਵੀਰ ਜੀ ਸੀਗੇ, ਉਹਨਾਂ ਨੇ ਕਿਹਾ ਜੀ ਮੈਨੂੰ ਬਹੁਤ ਫਰਕ ਪੈ ਗਿਆ। ਇਹ
ਡਾਕਟਰ ਬਿਮਲ ਸ਼ਾਜਰ ਨੇ, ਮੈਂ ਉਹਨਾਂ ਕੋਲ ਟਰੀਟਮੈਂਟ ਕਰਾਇਆ, ਢਾਈ ਲੱਖ ਰੁਪਇਆ ਲਾਇਆ ਸੀਗਾ, ਮੈਨੂੰ ਦਸ ਪਰਸੈਂਟ ਦਾ ਵੀ ਫਰਕ ਨਹੀਂ ਪਿਆ ਹੈਗਾ ਉਹ 'ਚ।
ਹੂੰ
ਹੁਣ ਇੱਥੋਂ ਮੈਨੂੰ ਬਹੁਤ ਜ਼ਿਆਦਾ ਪਰਸੈਂਟ ਹੈ, ਤਕਰੀਬਨ ਸੌ 'ਚੋਂ ਚਾਲੀ ਪਰਸੈਂਟ ਫਰਕ ਪਿਆ।
ਚਲੋ ਬਾਈ, ਤੁਸੀਂ ਚੜ੍ਹਦੀ ਕਲਾ ਚ ਰਹੋ।
ਹਾਂ ਜੀ,
ਤੁਸੀਂ ਨਾ ਇੱਕ ਵਾਰੀ ਜੇਕਰ ਤੁਹਾਡੇ ਨਾਲ ਕਿਸੇ ਨੇ ਸਿੱਧਾ ਸੰਪਰਕ ਕਰਨਾ ਹੋਵੇ, ਕਈ ਵਾਰੀ ਮਨ ਦੇ ਵਿੱਚ ਤੌਖਲਾ ਹੁੰਦਾ ਤੇ ਹੋਣਾ ਸੁਭਾਵਿਕ ਵੀ ਹੈ, ਕਿਉਂਕਿ ਅੱਜ ਕੱਲ੍ਹ ਬੜਾ ਕੁਝ ਚੱਲਦਾ ਵੀ ਭਾਈ ਯਾਰ ਕਿਤੇ ਪਹਿਲਾਂ ਨਾ ਕਿਹਾ ਹੋਵੇ, ਯਾਰ ਬੰਦਾ ਪਹਿਲਾਂ ਨਾ ਜਾਣਦਾ ਹੋਵੇ ਕਿਤੇ, ਤੁਸੀਂ ਆਪਦਾ ਮਾੜਾ ਜਿਹਾ ਪਤਾ ਟਿਕਾਣਾ ਦੱਸ ਦਿਓ ਵੀ ਜੇਕਰ ਸਿੱਧਾ ਕਿਸੇ ਨੇ ਸੰਪਰਕ ਕਰਨਾ।
ਠੀਕ ਹੈ ਜੀ। ਮੈਂ ਰਾਜਪੁਰੇ ਤੋਂ ਹਾਂ, ਮੇਰਾ ਨੰਬਰ ਹੈਗਾ nine four six five eight double six eight four seven. ਤਕਰੀਬਨ ਬਹੁਤ ਵਧੀਆ ਇਲਾਜ ਆ, ਕੋਈ ਇਹਨਾਂ ਦੀ ਸਿਫਾਰਸ਼ ਨਹੀਂ, ਕੋਈ ਉਹ ਨਹੀਂ ਹੈਗਾ, ਮਤਭੇਦ ਨਹੀਂ ਹੈਗਾ, ਸਹੀ ਇਲਾਜ ਕਰਦੇ ਨੇ ਬਿਲਕੁਲ।
ਹੂੰ ਪੈਸੇ ਬਹੁਤ ਲੱਗਦੇ ਕਿ ਥੋੜ੍ਹੇ ਹੀ ਹੈ?
ਨਹੀਂ, ਵੈਸੇ ਨੋਰਮਲ ਆ, ਕੋਈ ਜ਼ਿਆਦਾ ਨਹੀਂ, ਦੂਜੇ ਨਾਲੋਂ ਬਹੁਤ ਜ਼ਿਆਦਾ ਘੱਟ ਨੇ ਜੀ।
ਅੱਛਾ, ਚਲੋ ਬਹੁਤ ਮਿਹਰਬਾਨੀ। ਹੁਣ ਤੁਸੀਂ ਬਿਲਕੁਲ ਟੱਲੀ ਵਰਗੇ ਹੋ ਜਾਓ।
ਹਾਂ ਜੀ, ਫਰਕ ਹੈ।
ਬਹੁਤ ਮਿਹਰਬਾਨੀ। ਮੇਰੀ ਦਿਲੀ ਇੱਛਾ ਵੀ ਜਿਹੜੇ ਵੈਦ ਐਚ ਐਸ ਬਾਵਾ ਜਿਹੜੇ ਕਿ ਇਸ ਕਲੀਨਿਕ ਨੂੰ ਚਲਾਉਂਦੇ ਆ, ਜਾਂ ਕਹਿ ਲਈਏ ਸੰਚਾਲਕ ਆ, ਜਾਂ ਜਿਹੜੇ ਕਾੜਾ ਬਣਾਉਂਦੇ ਆ, ਜਾਂ ਉਹਨਾਂ ਦੀ ਟੀਮ ਦੇ ਮੈਂਬਰ, ਜੇਕਰ ਉਹ ਮੈਨੂੰ ਸਮਾਂ ਦੇ ਦੇਣ ਤਾਂ ਮੈਂ ਚਾਹੂੰਗਾ ਜੀ ਕਿ ਉਹਨਾਂ ਦੇ ਕੋਲੋਂ ਦੇਖ ਲਈਏ ਵੀ ਭਾਈ ਪਿਆਉਂਦੇ ਕੀ ਆ, ਹੈ ਕੀ ਆ, ਉਹਨਾਂ ਦਾ ਤਰੀਕਾ ਕੀ ਆ, ਉਹ ਕਿ ਕਦੋਂ ਤੋਂ ਲੱਗੇ ਹੋਏ ਇਸ ਕੰਮ ਦੇ ਵਿੱਚ। ਥੋੜ੍ਹੀ ਜਿਹੀ ਜਾਣਕਾਰੀ ਮੈਂ ਇਹ ਲੈਣੀ ਚਾਹੂੰਗਾ। ਆਪਾਂ ਬਾਹਰ ਬੈਠ ਕੇ ਉਡੀਕ ਕਰ ਲੈਂਦੇ ਆ, ਫਿਰ ਜਦੋਂ ਮੌਕਾ ਮਿਲਿਆ ਉਵੇਂ। ਇਹ ਨੇ ਵੈਦ ਐਚ ਐਸ ਬਾਵਾ ਹੋਰੀ, ਜਿਹੜੇ ਕਿ ਇਸ ਵੇਲੇ ਤੁਸੀਂ ਕੁੱਲੜ ਦੇਖਦੇ ਹੋ ਆ, ਜਿਹੜੇ ਆਪਾਂ ਕਈ ਥਾਵਾਂ ਦੇ ਉੱਤੇ ਅੱਜ ਕੱਲ੍ਹ ਚਾਹ ਦੇ ਰੂਪ ਦੇ ਵਿੱਚ ਇਹਨੂੰ ਵਰਤਿਆ ਜਾਂਦਾ, ਕਈ ਰੇਲਵੇ ਸਟੇਸ਼ਨਾਂ ਤੇ ਵੀ ਮਿਲਦੇ ਆ। ਬਹੁਤ ਵਧੀਆ ਗੱਲ ਆ, ਅੱਜ ਕੱਲ੍ਹ ਲੋਕ ਥੋੜ੍ਹਾ ਜਿਹਾ ਪਿਛਾਂਹ ਨੂੰ ਮੁੜ ਰਹੇ ਆ, ਮਿੱਟੀ ਦੇ ਭਾਂਡਿਆਂ ਦੀ ਵਰਤੋਂ ਫਿਰ ਕਰਨੀ ਸ਼ੁਰੂ ਕੀਤੀ ਆ। ਬਾਬਾ ਸਾਹਿਬ ਜਿਹੜੇ ਆ ਉਹ ਇੱਥੋਂ ਦੇ ਸੰਚਾਲਕ ਆ, ਜਿਹੜੇ ਇਸ ਕਲੀਨਿਕ ਨੂੰ ਚਲਾਉਂਦੇ ਆ, ਜਾਂ ਕਹਿ ਦਈਏ ਵੀ ਕਾੜੇ ਦੇ ਕੇਂਦਰ ਨੂੰ ਚਲਾਉਂਦੇ ਆ, ਜਿਹੜਾ ਵੀ ਮਰਜ਼ੀ ਸ਼ਬਦ ਵਰਤ ਲਓ, ਮੁੱਦੇ ਦੇ ਉੱਤੇ ਆਉਣਾ ਚਾਹੀਦਾ। ਬਾਬਾ ਸਾਹਿਬ ਕੀ ਹਾਲ ਨੇ, ਠੀਕ ਠਾਕ ਹੋ?
ਬਹੁਤ ਬਹੁਤ ਧੰਨਵਾਦ ਟਹਿਣਾ ਸਾਹਿਬ ਤੁਹਾਡਾ।
ਬਾਬਾ ਸਾਹਿਬ ਮੈਂ ਕੁਝ ਕੁ ਨਾ ਸਵਾਲ ਤਿੱਖੇ ਕਰਨੇ ਚਾਹੁੰਦਾ।
ਬਿਲਕੁਲ ਕਰੋ ਜੀ, ਤੁਹਾਡਾ ਹੱਕ ਹੈ।
ਵੈਦਾਂ ਦੇ ਇੱਕ ਹਿੱਸੇ ਨੇ ਐਸਾ ਡਰਾਮਾ ਕੀਤਾ ਪੰਜਾਬੀ ਪੱਟ ਤੇ।
ਹੂੰ
ਪੰਜਾਬੀ ਤਾਂ ਚਲੋ ਹੋਰ ਬਹੁਤ ਸਾਰੇ ਕਾਰਨਾਂ ਕਰਕੇ ਪੱਟੇ ਗਏ ਵਿਚਾਰੇ, ਕੁਝ ਕਾਬ ਦੇ ਕਾਰਨਾਂ ਕਰਕੇ, ਕੁਝ ਕੁ ਸਰਕਾਰੀ ਕਾਰਨਾਂ ਕਰਕੇ, ਕੁਝ ਕੁ ਵੈਦਾਂ ਨੇ ਵੀ ਪੱਟ ਤੇ, ਕੁਝ ਕੁ ਇਮੀਗ੍ਰੇਸ਼ਨ ਵਾਲਿਆਂ ਨੇ ਪੱਟ ਤੇ।
ਹੂੰ
ਉਹ ਕਹਿੰਦੇ ਸਾਰੇ ਬਾਹਰ ਜਾਓ, ਇਹ ਜਿਹੜੇ ਬਿਮਾਰ ਆ ਕਹਿੰਦੇ ਜੀ ਤੁਹਾਡੀਆਂ ਤਾਕਤਾਂ ਬਹੁਤ ਮਿਲਣਗੀਆਂ, ਕੰਧ ਦੇ ਉੱਤੇ ਲਿਖ ਲਿਖ ਕੇ ਕੰਧਾਂ ਖਰਾਬ ਕਰਤੀਆਂ। ਤੁਸੀਂ ਕਾੜਾ ਪਿਆ ਪਿਆ ਕੇ ਜੇਕਰ ਬੰਦੇ ਠੀਕ ਕਰਦੇ ਆ ਤਾਂ ਪੀਜੀਆਈ ਬੰਦ ਹੋ ਜੇ, ਡੀਐਮਸੀ ਬੰਦ ਹੋ ਜੇ, ਏਮਜ਼ ਬੰਦ ਹੋ ਜੇ, ਡਾਕਟਰ ਇੱਥੇ ਆ ਜਾਣ।
ਤੁਸੀਂ ਮੇਰੀ ਪੁਰਾਣੀ ਵੀਡੀਓ ਦਾ ਨਾ ਰਿਕਾਰਡ ਚੈੱਕ ਕਰਿਓ, ਮੈਂ ਉਹਦੇ ਵਿੱਚ ਕੀ ਕਹਿ ਰਿਹਾ ਗਾ।
ਹੂੰ
ਮੈਂ ਕਦੇ ਐਲੋਪੈਥੀ ਵਾਲਿਆਂ ਨੂੰ ਮਾੜਾ ਨਹੀਂ ਕਿਹਾ।
ਹੂੰ
ਮੈਂ ਇਹ ਕਹਿਣਾ ਉਹ ਵੀ ਇੱਕ ਰੱਬ ਦਾ ਰੂਪ ਨੇ,
ਹੂੰ
ਕਾਰਨ ਕਿ ਉਹ ਸਾਨੂੰ ਐਮਰਜੈਂਸੀ ਫੈਸਿਲਿਟੀ ਦਿੰਦੇ ਆ। ਇਹ ਜਿੰਨੇ ਹਾਰਟ ਦੇ ਮਰੀਜ਼ ਬੈਠੇ ਆ, ਜੇ ਇਹਨਾਂ ਨੂੰ ਐਮਰਜੈਂਸੀ ਸੁਵਿਧਾ ਨਾ ਹੁੰਦੀ ਅੱਜ ਇੱਥੇ ਨਾ ਹੁੰਦੇ।
ਉਹ ਕੀ ਕਰਦੇ ਆ, ਇਨ ਟਾਈਮ ਲੋਕਾਂ ਨੂੰ ਬਚਾ ਲੈਂਦੇ ਆ। ਅਸੀਂ ਉਸੇ ਲੋਕਾਂ ਨੂੰ ਫਿਰ ਬਾਅਦ 'ਚ ਉਹਨਾਂ ਦਾ ਹੌਲੀ ਹੌਲੀ ਕਰਕੇ ਇਲਾਜ ਕਰ ਲਈਦਾ ਆਯੁਰਵੈਦਿਕ ਦੀ ਥਿਊਰੀ ਦੇ ਅਨੁਸਾਰ, ਕਿਉਂਕਿ ਆਯੁਰਵੈਦਿਕ ਦੇ ਵਿੱਚ ਫਸਟ ਏਡ ਨਹੀਂ ਹੈਗੀ ਵੀ ਆਪਾਂ ਆਇਆ ਮਰੀਜ਼ ਕੋਈ ਦਾਖਲ ਕਰ ਸਕਦੇ ਹਾਂ।
ਹੂੰ ਹੂੰ
ਜੇ ਹਾਰਟ ਅਟੈਕ ਹੋ ਗਿਆ ਤਾਂ ਉਹਨੂੰ ਬੰਦੇ ਨੂੰ ਐਮਰਜੈਂਸੀ ਐਲੋਪੈਥੀ ਹਸਪੀਟਲ ਹੀ ਜਾਣਾ ਪਊਗਾ, ਫੋਰਟੀ ਜਾਣਾ ਪਊ, ਪੋਲੋ ਜਾਣਾ ਪਊ, ਕਿਸੇ ਵੀ ਵੱਡੇ ਹਸਪੀਟਲ 'ਚ ਜਾਣਾ ਪਊਗਾ, ਤਾਂ ਉਹਦੀ ਜਾਨ ਬਚ ਸਕਦੀ ਹੈ।
ਹੂੰ
ਜੇ ਆਪਾਂ ਕਹੀਏ ਵੀ ਸਾਡੇ ਕੋਲੇ ਆ ਜਾ, ਅਸੀਂ ਤੁਹਾਨੂੰ ਬਚਾ ਲਾਂਗੇ, ਅਨਪੋਸੀਬਲ। ਪਿੱਛੇ ਜੇ ਇੱਕ ਬਰਾ ਹੋਇਆ ਸੀ, ਬ੍ਰੌਡਕਾਸਟ ਹੋਇਆ ਸੀ, ਉਹਦੇ ਵਿੱਚ ਵੀ ਉਹਨਾਂ ਨੇ ਕੁਐਸਚਨ ਪੁੱਟ ਕੀਤਾ ਰਹਿਮਤ ਨੇ ਮੈਨੂੰ ਵੀ ਜੇ ਕਿਸੇ ਨੂੰ ਹਾਰਟ ਅਟੈਕ ਆ ਜੇ ਭਾਜੀ ਕੀ ਕਰ ਕੀ ਕਰਨਾ ਚਾਹੀਦਾ?
ਹੂੰ
ਮੈਂ ਕਿਹਾ ਮੈਂ ਨਹੀਂ ਕਹੂੰਗਾ ਵੀ ਉਹਨੂੰ ਫੀਮ ਖਾਣੀ ਚਾਹੀਦੀ ਆ, ਮੈਂ ਨਹੀਂ ਕਹਿੰਦਾ ਉਹਨੂੰ ਵੀ ਡਿਸਪਰਿਨ ਲੈਣੀ ਚਾਹੀਦੀ ਆ। ਜਿੰਨਾ ਚਿਰ ਤੁਸੀਂ ਡਿਸਪਰਿਨ ਲੱਭਣ 'ਚ ਲਾ ਦਿਓ, ਫੀਮ ਲੱਭਣ 'ਚ ਲਾ ਦਿਓ, ਉਹਨੂੰ ਕੁੱਕੜ ਬਣਾ ਕੇ ਬਿਠਾ ਦਿਓ, ਓਨਾ ਚਿਰ ਤਾਂ ਉਹਦਾ ਹੋ ਸਕਦਾ ਟਾਈਮ ਲੰਘ ਜੇ।
ਹੂੰ
ਕੁਛ ਨਹੀਂ ਕਰਨਾ ਚਾਹੀਦਾ, ਉਹਨੂੰ ਐਮਰਜੈਂਸੀ ਹਸਪੀਟਲ ਪਹੁੰਚਾ ਦੇਣਾ ਚਾਹੀਦਾ।
ਹੂੰ
ਉਹ ਤੋਂ ਬਾਅਦ ਅਸੀਂ ਉਹਨਾਂ ਦਾ ਇਲਾਜ ਕਰ ਸਕਦੇ।
ਅੱਛਾ, ਪਹਿਲਾਂ ਹਸਪੀਟਲ ਪਹੁੰਚਾ ਦਿਓ, ਫਿਰ ਉਸ ਤੋਂ ਬਾਅਦ ਮੁੱਖ ਧਾਰਾ ਦੇ ਵਿੱਚ ਆ ਜਾਣ ਤੇ ਫਿਰ ਤੁਸੀਂ ਰੋਗ ਖਤਮ ਕਰੋਗੇ।
ਫਿਰ ਹਾਂ, ਫਿਰ ਉਹਦੇ ਵਿੱਚ ਉਸ ਡਾਕਟਰ ਕਲੀਅਰ ਕਰ ਸਕਦੇ ਆ ਹਾਰਟ ਵਾਲੇ, ਉਹਨਾਂ ਕੋਲੇ ਹਰ ਸੁਵਿਧਾ ਸਾਧਨ ਹੈ ਵੀ ਇਹਨੂੰ ਹੋਇਆ ਕੀ ਹੈ।
ਹੂੰ ਨਹੀਂ, ਪਰ ਜੇ ਬੰਦਾ ਡਾਕਟਰ ਸਾਹਿਬ ਕੋਲੇ ਚਲਾ ਗਿਆ, ਢਾਈ ਤਿੰਨ ਲੱਖ ਰੁਪਏ ਦਾ ਲੋਦਾ ਲੱਗ ਗਿਆ, ਸਟੰਟ ਉਹਦੇ ਪੈ ਗਿਆ, ਫਿਰ ਤੁਹਾਡੇ ਕੋਲੇ ਕਿਉਂ ਆਉਣਾ?
ਹੂੰ ਹੂੰ ਦੇਖੋ, ਉੱਥੇ ਕਿ ਜ਼ਰੂਰੀ ਨਹੀਂ ਹੁੰਦਾ ਵੀ ਉੱਥੇ ਹਰ ਬੰਦਾ ਸਟੰਟ ਪਵਾ ਕੇ ਹੀ ਆਉਂਦਾ।
ਹੂੰ
ਇੱਥੇ ਕਈ ਬੰਦੇ ਬੈਠੇ ਆ ਜਿਨ੍ਹਾਂ ਨੂੰ ਸਟੰਟ ਦਾ ਦੱਸਿਆ ਸੀ, ਨਹੀਂ ਪਵਾਏ, ਇੱਥੇ ਬੈਠੇ ਆ ਕੇ ਉਹਨਾਂ ਦੀ ਡਾਇਗਨੋਸ ਹੋ ਰਹੀ ਹੈਗੀ।
ਹੂੰ
ਉੱਥੇ ਜ਼ਰੂਰੀ ਨਹੀਂ ਹੈਗਾ ਵੀ ਉੱਥੇ ਉਹ ਸਟੰਟ ਪਾ ਕੇ ਭੇਜਦੇ ਆ ਜਾਂ ਸਰਜਰੀ ਕਰਕੇ ਭੇਜਦੇ ਆ, ਪਰ ਦਸ ਪੰਜੇ ਉਂਗਲਾਂ ਬਰਾਬਰ ਨਹੀਂ ਹੈਗੀਆਂ।
ਹੂੰ
ਇੱਥੇ ਕਈ ਐਸੇ, ਮੈਂ ਦੋ ਤਿੰਨ ਚਾਰ ਹਾਰਟ ਦੇ ਡਾਕਟਰ ਆ, ਨਾਂ ਵੀ ਲੈ ਦਿੰਦੇ ਆ, ਡਾਕਟਰ ਗਾਂਧੀ ਨੇ ਪਟਿਆਲੇ ਵਾਲੇ, ਉਹਨਾਂ ਦੇ ਇੱਥੇ ਕਈ ਮਰੀਜ਼ ਨੇ, ਉਹ ਕਿਸੇ ਨੂੰ ਨਹੀਂ ਕਹਿੰਦੇ ਵੀ ਸਟੰਟ ਪਵਾ ਲਓ।
ਹੂੰ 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 ਅੱਛਾ।
ਇੱਕ ਅੰਮ੍ਰਿਤਸਰ ਨੇ ਸਰਦਾਰ ਜੀ ਡਾਕਟਰ, ਉਹਨਾਂ ਨੇ ਕਈ ਡਾਕਟਰਾਂ ਨੂੰ ਪੜ੍ਹਾਇਆ ਹੈਗਾ, ਉਹ ਨਹੀਂ ਕਿਸੇ ਨੂੰ ਕਹਿੰਦੇ ਵੀ ਸਰਜਰੀ ਕਰਾ ਲਓ।
ਹੂੰ
ਬਹੁਤ ਡਾਕਟਰ ਐਸੇ ਚੰਗੇ ਵੀ ਨੇ ਦੁਨੀਆ ਤੇ। ਇੱਕ ਜਲੰਧਰ ਵੀ ਡਾਕਟਰ, ਉਹ ਜਲਦੀ ਸਰਜਰੀ ਨਹੀਂ ਕਰਦਾ, ਸਟੰਟ ਨਹੀਂ ਪਾਉਂਦਾ ਤੁਹਾਡੇ।
ਹੂੰ
ਸਮਝ ਗਏ? ਮੈਂ ਤੁਹਾਨੂੰ ਮਰੀਜ਼ ਮਿਲਾਉਣਾ, ਕੀ ਕੀ ਸਥਿਤੀ ਸੀਗੀ। ਆ
ਨਹੀਂ, ਮੈਂ ਮੈਂ ਪੁੱਛ ਲਿਆ ਜੀ, ਮੈਨੂੰ ਜੇ ਤੁਸੀਂ ਦੱਸੋਗੇ ਮੇਰੇ ਮਨ ਦੇ ਵਿੱਚ ਸ਼ੱਕ ਰਹਿਣਾ ਵੀ ਭਾਈ ਸ਼ਾਇਦ ਕੋਈ ਸਿਖਾਇਆ ਹੋਵੇ, ਪਰ ਮੈਂ ਸਾਰਿਆਂ ਨੂੰ ਪੁੱਛ ਕੇ ਆਇਆ, ਘੱਟੋ ਘੱਟ ਮੈਂ ਅੱਠ ਦਸ ਮਰੀਜ਼ਾਂ ਨੂੰ।
ਆ ਜਾ ਆ ਜਾਓ, ਆ ਜਾਓ। ਨਹੀਂ, ਹਾਂ ਹਾਂ
ਹਾਂਜੀ
ਹਾਂ, ਇਹਨਾਂ ਦੀ ਪੁੱਛ ਲਈ।
ਕੈਪੀਟਲ ਵਾਲਿਆਂ ਨੇ ਕੈਪੀਟਲ ਗਏ ਸੀ ਅਸੀਂ ਜੀ, ਜਲੰਧਰ ਹਸਪਤਾਲ।
ਹਾਂਜੀ। ਅੱਛਾ ਜੀ, ਕੈਪੀਟਲ ਹਸਪਤਾਲ ਗਏ ਸੀ। ਹੂੰ
ਮਤਲਬ ਉਹਨਾਂ ਕਿਹਾ ਵੀ ਤਿੰਨ ਸਟੰਟ ਪੈਣੇ ਆ, ਨੱਬੇ ਪਰਸੈਂਟ ਨਾੜਾਂ ਬਲੋਕ ਆ।
ਤੁਹਾਡੇ?
ਹਾਂਜੀ ਹਾਂਜੀ।
ਹੂੰ
ਉਹਨਾਂ ਮਸ਼ੀਨ ਥੱਲੇ ਪਾ ਲਿਆ, ਮਸ਼ੀਨ ਦੇ ਥੱਲੇ ਪਾ ਕੇ ਕਹਿੰਦੇ ਵੀ ਤਿੰਨ ਸਟੰਟ ਹੁਣੇ ਪੈਣੇ ਆ।
ਹੂੰ
ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਪਾਉਣੇ। ਮੈਂ ਫੇਰ ਗਿਆ ਉਹਨਾਂ ਅੱਗੇ ਵੀ ਨਹੀਂ ਪਾਉਣੇ, ਤੁਸੀਂ ਮੈਨੂੰ ਮਸ਼ੀਨ ਥੱਲਿਓਂ ਪਾਸੇ ਕਰ ਦਿਓ।
ਅੱਛਾ।
ਹਾਂਜੀ, ਉਹਨਾਂ ਮਸ਼ੀਨ ਦੇ ਥੱਲੇ ਪਾਸੇ ਕਰਤਾ। ਮੈਂ ਕਿਹਾ ਦਵਾਈ ਲਿਖ ਦਿਓ। ਇੱਕ ਮਹੀਨੇ ਦੀ ਦਵਾਈ ਲਿਖਤੀ, ਦਵਾਈ ਲੈ ਲਈ। ਉਸ ਤੋਂ ਬਾਅਦ ਇਹਨਾਂ ਦਾ ਵੈਦ ਜੀ ਹੁਣਾਂ ਦਾ ਮੈਂ ਐਡ ਪੜ੍ਹੀ, ਐਡ ਪੜ੍ਹ ਕੇ ਇਹਨਾਂ ਕੋਲ ਆ ਗਿਆ।
ਹੂੰ
ਇਹਨਾਂ ਤੋਂ ਦਵਾਈ ਸ਼ੁਰੂ ਕੀਤੀ ਆ। ਮੇਰਾ ਸੱਤਵਾਂ ਕਾੜਾ ਵਾ, ਮੈਂ ਬਿਲਕੁਲ ਸੱਤਰ ਪਰਸੈਂਟ ਬਿਲਕੁਲ ਠੀਕ ਆ।
ਸੱਤਵੇਂ ਕਾੜੇ ਨਾਲ ਸੱਤਰ ਫੀਸਦੀ।
ਹਾਂਜੀ,
ਸਾਢੇ ਸਾਢੇ ਤਿੰਨ ਮਹੀਨੇ ਹੋ ਗਏ।
ਅੱਛਾ,
ਸਾਢੇ ਤਿੰਨ ਮਹੀਨੇ ਹੋ ਗਏ।
ਸਾਢੇ ਤਿੰਨ ਮਹੀਨੇ ਦਵਾਈ ਖਾ ਚੁੱਕੇ।
ਪਰ ਵੈਦ ਸਾਹਿਬ, ਇੱਕ ਸਵਾਲ ਇਹ ਵੀ ਆ ਵੀ ਭਾਈ ਇਸ ਵੇਲੇ ਸਿਹਤ ਵਿਭਾਗ ਦੀਆਂ ਨਜ਼ਰਾਂ ਦੇ ਵਿੱਚ ਵੀ ਹਰ ਗੱਲ ਰਹਿੰਦੀ ਆ,
ਖਾ ਚੁੱਕੇ।
ਹੂੰ
ਨੀਮ ਹਕੀਮ ਖਤਰਾ ਏ ਜਾਨ, ਐਵੇਂ ਨਹੀਂ ਇਹ ਗੱਲਾਂ ਬਣੀਆਂ ਵੀ ਵੈਦ ਤਾਂ ਅੱਜ ਕੱਲ੍ਹ ਕਈ ਐਸੇ ਆ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਸਾਰੇ ਕਿਸੇ ਵੀ ਖੇਤਰ 'ਚ ਚੰਗੇ ਨਹੀਂ ਹੁੰਦੇ।
ਹੂੰ ਬਿਲਕੁਲ ਬਿਲਕੁਲ। ਚੰਗੇ ਨੇ।
ਕਈ ਤਾਂ ਜੋ ਚੀਜ਼ ਆਉਂਦੀ ਹੈ ਰਗੜ ਕੇ ਪਿਆ ਦਿਓ, ਰਗੜ ਕੇ ਪੁੜੀ ਬਣਾ ਦਿਓ, ਤੁੰਨੀ ਤੁਰੀ ਆਉਂਦੇ ਬੰਦੇ ਦੇ ਅੰਦਰ।
ਹੂੰ ਬਿਲਕੁਲ ਬਿਲਕੁਲ।
ਪਰ ਤੁਸੀਂ ਕੋਈ ਜੇਕਰ ਤੁਹਾਨੂੰ ਸਿਹਤ ਵਿਭਾਗ ਦੇ ਮਾਪਦੰਡਾਂ ਦੇ ਉੱਤੇ ਖਰੇ ਉਤਰਦੇ ਹੋ?
ਬਿਲਕੁਲ, ਆਪਣੇ ਕੋਲੇ ਇਹ ਆਯੁਰਵੈਦਿਕ ਡਾਕਟਰ ਨੇ ਜਿਹੜੇ G M S B M S ਦੀ ਨਿਗਰਾਨੀ ਹੇਠਾਂ ਹੀ ਇਹ ਥਿਊਰੀ ਚੱਲ ਰਹੀ ਹੈ।
ਹੂੰ ਹੂੰ
ਜਿਹੜੇ ਆਪਣੇ ਵੱਡੇ ਬਾਊ ਜੀ ਆਯੁਰਵੈਦਾਚਾਰੀਆ ਨੇ, ਜੀ ਐਮ ਐਸ ਪੰਜਾਬ ਨੇ, ex M O S N hospital Gurukul Kangri Haridwar ਤੋਂ ਡਾਕਟਰ ਸੁਰੇਸ਼ ਰਾਜਪਾਲ ਜੀ, ਇਹ ਵੀ ਬੀ ਐਮ ਐਸ ਹੈ।
ਹੂੰ
ਜਿੰਨੇ ਵੀ ਮਰੀਜ਼ਾਂ ਦਾ ਚੈੱਕਅਪ ਹੁੰਦਾ, ਇਲਾਜ ਹੁੰਦਾ, ਸਾਰੀ ਬੀ ਐਮ ਐਸ ਡਾਕਟਰਾਂ ਦੇ ਰਹਿਨੁਮਾਈ ਹੇਠ ਹੀ ਹੁੰਦੀ ਹੈ।
ਅੱਛਾ, ਤੇ ਟੀਕਾ ਕਿੰਨਾ ਕੁ ਵੱਡਾ ਲਾਉਂਦੇ ਹੋ? ਕਿਉਂਕਿ ਨਾ ਅੱਜ ਕੱਲ੍ਹ ਮੈਨੂੰ ਕਈ ਜਿਹੜੇ ਵੈਦਾਂ ਦੇ ਬਾਰੇ ਜਾਣਕਾਰੀ ਮਿਲੀ ਬਈ ਉਹ ਵੀ ਪੈਂਦੇ ਡਾਕਟਰ ਜਿੰਨੇ ਮਹਿੰਗੇ ਹੀ ਆ, ਐਲੋਪੈਥੀ ਜਿੰਨੇ ਮਹਿੰਗੇ ਅੱਜ ਕੱਲ੍ਹ ਆਯੁਰਵੈਦ ਵਾਲੇ ਪੈਣ ਲੱਗੇ, ਕਿਉਂਕਿ ਉਹਨਾਂ ਨੇ ਇਸ਼ਤਿਹਾਰਬਾਜ਼ੀ ਤੇ ਵੈਦਾਂ ਨੇ ਬੜਾ ਖਰਚਾ ਕੀਤਾ ਹੁੰਦਾ। ਉਹ ਕਹਿੰਦੇ ਵੀ ਕੱਢਣੇ ਵੀ ਤਾਂ ਇੱਥੋਂ ਹੀ ਆ ਜਿਹੜੇ ਅਸੀਂ ਲਾਏ ਆ।
ਬਿਲਕੁਲ। ਹੂੰ
ਤਾਂ ਤੁਸੀਂ ਟੀਕਾ ਵੱਡਾ ਕਿ ਛੋਟਾ ਹੀ ਆ?
ਜਿਹੜੇ ਉਹ ਉਹ ਜਿਹੜੇ ਟੀਕੇ ਵੱਡੇ ਵਾਲੇ ਆ ਨਾ ਜ਼ਿਆਦਾਤਰ, ਉਹ ਜਿਹੜੇ ਕੰਧਾਂ 'ਤੇ ਲਿਖਿਆ ਤਾਕਤ ਸਾਤ ਦਿਨ ਮੇਂ, ਸ਼ੇਰ ਜੈਸੀ ਤਾਕਤ, ਘੰਟੇ ਜੈਸੇ ਇੱਕ ਅੰਡ, ਉਹ ਤੁਹਾਡੇ ਜਲੰਧਰ ਜਿੰਨੇ ਬੱਸ ਅੱਡੇ ਭਰਿਆ ਹੋਇਆ, ਉਹ ਉਹਨਾਂ ਦਾ ਟੀਕਾ ਵੱਡਾ ਹੁੰਦਾ।
ਹਾਂ, ਹੂੰ
ਉਹ ਲੱਖ ਸਵਾ ਲੱਖ ਦੀ ਦਵਾਈ ਇੱਕ ਵਾਰੀ ਭੇਜਦੇ ਨੇ ਫਿਰ।
ਟੀਕਾ ਦੇ
ਹੂੰ
ਇਹ ਸਟੰਟ ਪਵਾਉਣ ਨਾਲੋਂ ਟੀਕਾ ਵੱਡਾ ਦਿੰਦੇ,
ਇਹਨਾਂ ਦੇ ਜੇ ਮੰਨ ਲਓ ਇੱਕ ਸਟੰਟ ਡੇਢ ਦੋ ਲੱਖ ਰੁਪਏ ਤੋਂ ਘੱਟ ਨਹੀਂ ਪੈਂਦਾ।
ਦੋ ਲੱਖ ਚ ਪਾਉਂਦੇ ਆ।
ਹੂੰ
ਔਰ ਇਹਨਾਂ ਨੂੰ ਤੁਸੀਂ ਕਿਸੇ ਵੀ ਮਰੀਜ਼ ਨੂੰ ਪੁੱਛ ਕੇ ਦੇਖ ਲਓ ਵੀ ਉਹਦੇ ਅੱਧੇ ਜਿੰਨੇ ਵੀ ਲੱਗੇ ਕਿਸੇ ਦੇ,
ਜੇ ਆਪਾਂ ਤਿੰਨ ਤਿੰਨ ਹਜ਼ਾਰ ਦੀ ਦਵਾਈ ਲੈ ਲੈਂਦੇ ਮਹੀਨੇ ਦੀ, ਤੇ ਕਿੰਨਾ ਕੁ ਫਰਕ ਪੈਂਦਾ ਜੀ ਸਾਨੂੰ?
ਹਾਂ, ਤੇ
ਕੋਈ ਫਰਕ ਪੈਂਦਾ? ਤੇ ਜੇ
ਕਿਸੇ ਵੀ ਮਰੀਜ਼ ਨੂੰ ਪੁੱਛ
ਆ ਮੈਨੂੰ ਦੱਸੋ
ਅਸੀਂ ਤਿੰਨ ਲੱਖ ਲਾਉਣਾ ਤਾਂ ਉਹਦੇ
ਕੇ ਦੇਖ ਲਓ।
ਜੀ, ਇਹ ਇਹ ਕੀ ਬਣਾਉਣ ਲੱਗੇ?
ਨਾਲੋਂ ਤਿੰਨ ਹਜ਼ਾਰ ਦੀ।
ਕੋਈ ਸੂਪ ਬਣ ਰਿਹਾ ਇਹ ਕੋਈ?
ਇਹ ਇਹਨਾਂ ਦੀ ਕਾੜਾ ਗਾ।
ਅੱਛਾ,
ਇਹ ਕਾੜੇ ਦੀ ਬਦੌਲਤ ਹੀ ਇਹ ਜਿੰਨੇ ਹਾਰਟ ਦੇ ਮਰੀਜ਼ ਹੈ, ਗਠੀਏ ਦੇ, ਜੋੜਾਂ ਦਰਦਾਂ ਦੇ, ਸਰਵਾਈਕਲ ਦੇ, ਅਧਰੰਗ ਲਕਵੇ ਦੇ,
ਇਹ ਇਹਦੇ ਚ ਕਿੰਨੀਆਂ ਤੁਸੀਂ ਜੜੀ ਬੂਟੀਆਂ ਪਾਉਂਦੇ ਹੋ ਅੰਦਾਜ਼ਾ?
ਇਹਦੇ ਵਿੱਚ ਚੌਦਾਂ ਤੋਂ ਪੰਦਰਾਂ ਤਰ੍ਹਾਂ ਦੇ ਬੇਲਾਂ ਤੇ ਪੱਤੇ ਪੈਂਦੇ ਆ,
ਹੂੰ ਅੱਛਾ,
ਤੇ ਬਾਰਾਂ ਤੋਂ ਚੌਦਾਂ ਤਰ੍ਹਾਂ ਦੀਆਂ ਜੜੀ ਬੂਟੀਆਂ ਨੇ। ਇਹਦੇ ਵਿੱਚ ਅਠਾਈ ਕੁ ਤਰ੍ਹਾਂ ਦਾ ਕੁਦਰਤੀ ਸਮਾਨ ਹੈ।
ਇਹ ਇਹਦੇ ਤੇ ਇਹਦੇ ਚ ਫਰਕ ਕੀ ਆ?
ਦੋਨੇ ਸੇਮ ਹੈ।
ਅੱਛਾ, ਆ ਵੀ ਉਹੀ ਚੀਜ਼ ਆ ਵੀ ਉਹੀ ਆ।
ਹਾਂ, ਇਹ ਚਾਲੀ ਐਮ ਐਲ ਦੀ ਡੋਜ਼ ਆ ਜਿਹੜੀ ਸਾਰਿਆਂ ਨੂੰ ਹੁਣ ਪਿਲਾਈ ਜਾਊਗੀ ਤੁਹਾਡੇ ਸਾਹਮਣੇ।
ਹੂੰ
ਔਰ ਰਿਜ਼ਲਟ ਤੁਸੀਂ ਮੂੰਹੋਂ ਸੁਣਿਆ, ਲੋਕਾਂ ਨੂੰ ਕਿਸੇ ਨੂੰ ਵੀ ਪੁੱਛ ਕੇ ਦੇਖ ਲਓ। ਆ ਬੀਬੀ ਕਸ਼ਮੀਰ ਤੋਂ ਆਈ ਹੋਈ ਆ, ਦੇਖੋ ਹਰ ਪੰਦਰਾਂ ਦਿਨ ਬਾਅਦ ਆਉਂਦੀ ਆ।
अच्छा, आपको फर्क है जी?
ਠੀਕ ਹੈ, ਜਾਇਓ ਮਾੜਾ ਜੀ।
बहन जी, आपको कितना फर्क है?
ਹਿੰਦੀ ਛੁਨ੍ਹٕ مےٚ تَگان کیٚنٛہہ، مےٚ چھُ کٲشُر تَگان۔
अम, अ, आप पॉजिटिव रिस्पॉन्स।
مےٚ گٔے فرق، بہٕ چھَس پَکان، بہٕ ٲسٕس نہٕ اوٚتام ہٮ۪کان ییٚتہِ پٮ۪ٹھ ییٖتِس پٔکتھٕے۔
ਅੱਛਾ, ਮੈਂ ਮੈਨੂੰ ਇਹਨਾਂ ਦੀ ਜ਼ੁਬਾਨ ਦੀ ਸਮਝ ਨਹੀਂ ਲੱਗੀ।
ਕਹਿੰਦੇ ਪਹਿਲਾਂ ਮੈਂ ਚੱਲ ਨਹੀਂ ਸੀ ਸਕਦੀ, ਹੁਣ ਮੈਂ ਚੱਲ ਸਕਦੀ ਹਾਂ।
ਅੱਛਾ, ਪਰ ਭੈਣ ਜੀ ਦੇ ਹਾਵ ਭਾਵ ਦੇਖ ਕੇ ਤੇ ਉਹਨਾਂ ਦੇ ਸਰੀਰ ਦੀ ਮੂਵਮੈਂਟ ਦੇਖ ਕੇ ਲੱਗਦਾ ਵੀ ਇਹ ਕਹਿ ਰਹੇ ਆ ਵੀ ਹਾਂ ਮੈਂ ਹੁਣ ਤੁਰਨ ਲੱਗ ਗਈ।
ਕਸ਼ੀਰ ਪٮ۪ٹھ آے اَسہِ بوٗز ییٚمۍ سُنٛد۔
ਹਾਂ।
वजीर साहब, कब से आते हो आप? ये बहन जी तो इ- इनकी मुझे अ, जुबान समझ नहीं आई, शायद मेरे में कमी है।
हम समझ नहीं नहीं, इनमें ही कमी है, इनको सिर्फ अपनी भाषा आती है।
अच्छा, तो आप कितनी देर से आते हो यहाँ?
बस। हम तकरीबन तीन महीने से आ रहे हैं।
कितना फर्क है?
मुझे लगता है तीस पैंतीस परसेंट फ़र्क है।
फर्क है।
हाँ, क्योंकि मेदांता में हम गए, वहाँ भी बोला ओपन हार्ट सर्जरी, कश्मीर में भी बोला ओपन हार्ट सर्जरी, फिर हम यहाँ आए, तो यहाँ हमें फ़र्क लग रही है, तकरीबन तीस पैंतीस परसेंट फ़र्क लग रही है।
हम्म ठीक है, ठीक है जी।
हाँ जी। हम
तो आप अपना कोई एड्रेस, पता, ठिकाना देना चाहोगे?
जी। क्यों नहीं
कोई ये ना सोचे कि swarn Singh ने मिली भुगत करके पूछ लिया।
ना जी, हम कश्मीर में रहते हैं, श्रीनगर में, डाउन टाउन।
हम्म अच्छा, ਠੀਕ ਹੈ ਜੀ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਸ਼ੁਕਰੀਆ ਆਪਕਾ, thank you.
हाँ, फतेह कदल उसका नाम है। Thank you, thank you.
ਤੇ ਇਹ ਜਿਹੜੀਆਂ ਜੜੀ ਬੂਟੀਆਂ ਵਿੱਚ ਪਾਈਆਂ ਤੁਸੀਂ ਕਹਿੰਦੇ ਪੱਚੀ, ਛੱਬੀ, ਸਤਾਈ ਤਰ੍ਹਾਂ ਦੀਆਂ, ਇਹ ਪੰਜਾਬ 'ਚ ਹੀ ਹੁੰਦੀਆਂ ਸਾਰੀਆਂ ਜਾਂ ਪੰਜਾਬੋਂ ਬਾਹਰਲੇ ਖੇਤਰ 'ਚ?
ਹਾਂ ਹਾਂ ਇਹ ਪਹਿਲਾਂ ਸਾਨੂੰ ਬੜੀ ਦਿੱਕਤ ਆਈ ਹੈ ਟਹਿਣਾ ਸਾਹਿਬ ਇਹਦੀ। ਅਸੀਂ ਹੁਣ ਸਾਲ ਕੁ ਤੋਂ ਇੱਕ ਜਗ੍ਹਾ ਹੀ ਲਾ ਦਈਏ।
ਹੂੰ
ਪਹਿਲਾਂ ਜਦੋਂ ਸ਼ੁਰੂਆਤ ਹੋਈ ਸੀ ਨਾ ਦੋ ਕੁ ਸਾਲ ਪਹਿਲਾਂ, ਉਦੋਂ ਬੜੀ ਲੱਭਣ 'ਚ ਸਾਨੂੰ ਦਿੱਕਤ ਆਈ ਸੀ ਇਹਨਾਂ ਦੀ।
ਹੂੰ ਹੂੰ
ਆਹ ਦੇਖੋ ਹੁਣ ਸਾਰੇ ਹਰੇ ਪੱਤੇ ਤੇ ਬੇਲਾਂ ਹੀ ਨੇ, ਕੁਦਰਤੀ ਆ, ਨੈਚੁਰਲੀ ਆ ਇਹ।
ਹੂੰ ਇਹ ਪੰਜਾਬ 'ਚ ਹੁੰਦੀਆਂ ਹੁਣ ਚੀਜ਼ਾਂ?
ਹਾਂ, ਮਿਲ ਜਾਂਦੀ ਹੈ ਜੀ, ਹੁਣ ਲਾ ਲਈਆਂ ਆਪਾਂ ਸਾਰੀਆਂ।
ਅੱਛਾ।
ਇਹ ਹੁਣ ਆਪਾਂ ਇੱਕੋ ਜਗ੍ਹਾ ਲਾ ਲਈਆਂ ਨੇ।
ਹੂੰ
ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਤੁਸੀਂ ਕਿਸੇ ਵੀ ਮਰੀਜ਼ ਨੂੰ ਪੁੱਛੋ ਜਾ ਕੇ, ਕੋਈ ਇੱਕ ਮਰੀਜ਼ ਤੁਹਾਨੂੰ ਕਹਿ ਦੇ ਵੀ weight ਵੱਧ ਗਿਆ ਮੇਰਾ,
ਅੱਛਾ, ਅੱਛਾ,
ਕੋਈ ਇੱਕ ਮਰੀਜ਼ ਕਹਿ ਦੇ ਵੀ ਇਹਨਾਂ ਦੀ ਦਵਾਈ ਖਾਧੀ ਸੀ ਮੇਰਾ weight ਵੱਧ ਗਿਆ, ਸਮਝ ਗਏ? ਤਾਂ ਤੁਸੀਂ ਸਾਨੂੰ ਜੋ ਮਰਜ਼ੀ ਜੁਰਮਾਨਾ ਲਾ ਦਿਓ, ਸਾਰੇ ਬੰਦੇ ਇਹੀ ਕਹਿਣਗੇ ਵੀ ਸਾਡਾ weight ਘਟ ਗਿਆ।
ਹੂੰ ਕਿਸੇ ਨੂੰ ਕੋਈ ਕਿਸੇ ਨੂੰ ਕੋਈ ਸਾਈਡ ਇਫੈਕਟ ਹੋਇਆ ਹੋਵੇ?
ਬਿਲਕੁਲ।
ਕਿਸੇ ਨੇ ਵੀ, ਮੇਰੀ ਬੇਨਤੀ ਆ, ਇਧਰਲੇ ਪਾਸੇ ਹੱਥ ਖੜਾ ਕਰ ਦਿਓ, ਮੈਂ ਆਉਣਾ ਚਾਹੂੰਗਾ।
ਆ ਸਾਰੇ ਘੁਮਾ ਦਿਓ।
ਕਿਸੇ ਵੀ ਭੈਣ ਵੀਰ ਨੂੰ ਇਹਦਾ ਕੋਈ ਨੁਕਸਾਨ ਨਜ਼ਰ ਆਇਆ ਹੋਵੇ, ਆਏ ਆਪਾਂ ਕਿਸੇ ਹੋਰ ਮਸਲੇ ਲਈ, ਬਣ ਗਿਆ ਵਿੱਚ ਕੁਝ ਹੋਰ ਹੀ, ਕੋਈ ਮਾੜਾ ਮੋਟਾ ਇਹਦੇ ਵੱਲ ਵੀ ਖਿਆਲ ਕਰਿਓ।
ਫਾਇਦਾ ਹੀ ਫਾਇਦਾ ਹੋਇਆ।
ਅੱਛਾ, ਕੋਈ ਨੁਕਸਾਨ ਨਹੀਂ ਹੋਇਆ?
ਕੋਈ ਨੁਕਸਾਨ ਨਹੀਂ, ਫਾਇਦਾ ਹੋਇਆ।
ਮੈਂ ਨਾ ਵੈਦ ਸਾਹਿਬ, ਮੈਂ ਇਸ ਕਰਕੇ ਵੱਧ ਘਰੋੜ ਕੇ ਗੱਲਾਂ ਪੁੱਛ ਰਿਹਾ ਕਿਉਂਕਿ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਸਾਡੇ ਆਪਣਿਆਂ ਦੇ ਵਿੱਚੋਂ ਕਈ ਇਸ ਵੇਲੇ ਹੀਰੋ ਹਾਰਟ ਦੇ ਵਿੱਚੋਂ ਇਲਾਜ ਕਰਵਾ ਰਹੇ ਆ।
ਹੂੰ ਕਈ ਹਾਂਜੀ ਹਾਂਜੀ।
ਕਈ ਵਾਰ ਮੈਨੂੰ ਵੀ ਆਉਣ ਦਾ ਮੌਕਾ ਮਿਲਦਾ, ਮੇਰੇ ਮਾਤਾ ਜੀ ਵੀ ਢਿੱਲੇ ਮੱਠੇ ਰਹੇ ਆ, ਪਰ ਮੈਂ ਜਦੋਂ ਆਲੇ ਦੁਆਲੇ ਸੁਣਿਆ ਵੀ ਯਾਰ ਇਉਂ ਵੀ ਹੁੰਦਾ, ਮੇਰੇ ਮਨ ਦੇ ਵਿੱਚ ਸਵਾਲ ਕਿ ਯਾਰ ਇਉਂ ਥੋੜ੍ਹੀ ਹੋ ਸਕਦਾ, ਇਉਂ ਤਾਂ ਹੁੰਦਾ ਹੀ ਨਹੀਂ, ਕੀ ਪਤਾ ਕੀ ਘੋਲ ਘੋਲ ਪਿਆਈ ਜਾਂਦੇ ਆ।
ਹੂੰ ਬਿਲਕੁਲ। ਹਾਂ ਬਿਲਕੁਲ। ਹਾਂਜੀ ਹਾਂਜੀ।
ਵੈਦਾਂ ਦੇ ਉੱਤੇ ਸ਼ੱਕ ਪੈਦਾ ਹੋਣ ਲੱਗ ਪਿਆ ਹੁਣ।
ਨਹੀਂ, ਇਹ ਤਾਂ ਦੇਖੋ ਘੱਟ ਤੋਂ ਘੱਟ ਹੁਣ ਮੇਰੇ ਹਿਸਾਬ ਨਾਲ ਡੇਢ ਸੌ ਦੋ ਸੌ ਮਰੀਜ਼ ਬੈਠਾ ਹੋਊਗਾ, ਹੋ ਗਿਆ ਹੋਊ, ਇੰਨਾ ਕੁ ਹੋ ਗਿਆ ਹੋਊ ਬਾਹਰ ਤੱਕ ਜਾ ਕੇ ਆਏ ਹੋ ਤੁਸੀਂ।
ਹੂੰ ਹੂੰ
ਤੁਸੀਂ ਕਿਸੇ ਵੀ ਮਰੀਜ਼ ਨੂੰ ਪੁੱਛੋ, ਇੱਕ ਐਲੋਪੈਥੀ ਮੈਡੀਸਨ ਦੀ ਖਾਸੀਅਤ ਹੁੰਦੀ ਆ, ਜਦੋਂ ਵੀ ਤੁਸੀਂ ਕੋਈ ਉਹਨੂੰ ਡਾਕਟਰ ਦਊਗਾ, ਵੈਦ ਦਊਗਾ, ਹਕੀਮ ਦਊਗਾ, ਉਹਦੇ ਨਾਲ weight ਵਧੂਗਾ ਸਟੀਰੋਇਡ ਨਾਲ।
ਹੂੰ ਹੂੰ
ਇਹਨੂੰ ਤਾਂ ਨਹੀਂ ਕੋਈ ਦੁਨੀਆ ਰੋਕ ਸਕਦੀ, ਚਾਹੇ ਕੈਨੇਡਾ ਦਾ ਲੈ ਲਓ, ਚਾਹੇ ਅਮਰੀਕਾ ਦਾ ਲੈ ਲਓ, ਚਾਹੇ ਇੰਡੀਆ ਦਾ ਲੈ ਲਓ, ਉਹਦੇ ਨਾਲ weight ਵਧਣਾ ਹੀ ਵਧਣਾ।
ਨਾ। ਹੂੰ
ਇੱਥੇ ਹਰ ਬੰਦਾ ਸਾਨੂੰ ਇਹੀ ਸ਼ਿਕਾਇਤ ਕਰਦਾ, ਪੈਂਟਾਂ ਢਿੱਲੀਆਂ ਹੋ ਗਈਆਂ, ਬੇਬੇ ਕਹੂਗੀ ਸੂਟ ਢਿੱਲੇ ਹੋ ਗਏ।
ਤੁਸੀਂ ਕਹਿੰਦੇ ਵੀ ਹਰ ਹਫਤੇ ਆ ਕੇ ਕਾੜਾ ਪੀਓ
ਹਾਂ, ਨਹੀਂ ਕਿਸੇ ਨੂੰ ਪੰਦਰਾਂ ਦਿਨ ਬਾਅਦ ਅਲੱਗ, ਕਿਸੇ ਨੂੰ ਮਹੀਨੇ ਬਾਅਦ ਵੀ ਬੁਲਾ ਜਾ।
ਜਾਂ ਪੰਦਰਾਂ ਦਿਨ ਬਾਅਦ ਆਓ। ਕੋਈ ਬੰਦੇ ਦਾ ਰੁਝੇਵਾਂ ਹੋ ਸਕਦਾ ਵੀ ਪੰਦਰਾਂ ਦਿਨ ਬਾਅਦ ਨਾ ਆ ਸਕੇ, ਹਫਤੇ ਬਾਅਦ ਨਾ ਆ ਸਕੇ, ਬੰਦਾ ਮਹੀਨੇ ਬਾਅਦ ਆ ਸਕਦਾ ਹੋਵੇ, ਉਹਦਾ ਫਿਰ ਹੱਲ ਕੀ?
ਹੂੰ ਬਿਲਕੁਲ।
ਤੁਸੀਂ ਤਾਂ ਇੱਥੇ ਪਿਆਉਂਦੇ ਹੋ।
ਇਹ ਜਿਹੜਾ ਨਾ ਇਹ ਇਹ ਇੱਥੇ ਪੰਦਰਾਂ ਦਿਨ ਬਾਅਦ ਵੀ ਬੁਲਾਉਂਦੇ ਆ, ਕਿਸੇ ਨੂੰ ਮਹੀਨੇ ਬਾਅਦ ਵੀ ਬੋਲਿਆ ਜਾਂਦਾ ਗਾ। ਹੁਣ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਮਹੀਨੇ ਬਾਅਦ ਆ ਜਾਓ, ਪਰ ਇਹ ਧੱਕੇ ਨਾਲ ਪੰਦਰਾਂ ਦਿਨ ਬਾਅਦ ਆ ਰਹੇ ਆ ਵੀ ਕਸ਼ਮੀਰ ਤੋਂ ਆਉਣਾ ਸੌਖਾ ਨਹੀਂ ਹੈਗਾ, ਔਖਾ ਹੈ ਨਾ।
ਹੂੰ ਔਖਾ।
ਔਰ ਜਿਹੜੇ ਬਾਹਰ ਬੈਠੇ ਨੇ ਵਿਦੇਸ਼ਾਂ 'ਚ, ਉਹਨਾਂ ਲਈ ਇਹ ਉੱਥੇ ਵੀ ਅਰੇਂਜ ਕੀਤਾ ਹੋਇਆ ਸੀ।
ਹੂੰ
ਜਿਹੜਾ ਨਹੀਂ ਆ ਸਕਦਾ, ਇਹਦਾ ਉੱਥੇ ਵੀ ਰੇਂਜ ਆ। ਫਿਰ ਉਹਦੇ ਵਿੱਚ ਅਸੀਂ ਇਹਨੂੰ ਦਵਾਈ ਦੇ ਰੂਪ 'ਚ ਬਣਾਤਾ ਵੀ ਜ਼ਰੂਰੀ ਨਹੀਂ ਇਹ ਇਕੱਲਾ ਕਾੜਾ ਹੈਗਾ, ਇਹਦੇ ਨਾਲ ਆਯੁਰਵੈਦਿਕ ਮੈਡੀਸਨ ਹੈ।
ਹੂੰ ਅੱਛਾ, ਕੱਲਾ ਇਹੀ ਨਹੀਂ ਵੀ ਤੁਸੀਂ ਕੱਪੀ ਭਰ ਕੇ ਪਿਆਤੀ।
ਇਹੀ ਪਿਲਾਣਾ, ਇਹਦੇ ਨਾਲ ਪ੍ਰੋਪਰ ਅੰਦਰ ਜਾਂਦਾ ਮਰੀਜ਼, ਉਹਨੂੰ ਆਯੁਰਵੈਦਿਕ ਮੈਡੀਸਨ ਆ, ਪ੍ਰੋਪਰ ਡਾਈਟ ਚਾਰਟ ਆ, ਪਲੱਸ ਕਾੜਾ ਗਾ, ਤਿੰਨੇ ਚੀਜ਼ਾਂ ਦਾ ਕੰਬੀਨੇਸ਼ਨ ਆ।
ਹੂੰ
ਇਹ ਨਹੀਂ ਵੀ ਇਕੱਲਾ ਕਾੜਾ ਪੀ ਕੇ ਸਾਰੇ ਠੀਕ ਹੋ ਰਹੇ ਆ। ਕਾੜੇ ਦਾ ਵੀ ਰੋਲ ਆ ਤੀਹ ਚਾਲੀ ਪਰਸੈਂਟ, ਡਾਈਟ ਚਾਰਟ ਦਾ ਵੀ ਰੋਲ ਆ, ਬਾਕੀ ਇਹਨਾਂ ਦੀ ਆਪਣੀ ਹਿੰਮਤ ਵੀ ਆ, ਕਿਉਂਕਿ ਜਿਹੜੀ ਤਿੰਨ ਇੰਚ ਦੀ ਜੀਭ ਆ ਤੀਹ ਸਾਲ ਉਮਰ ਘਟਾਉਂਦੀ ਆ।
ਹੂੰ
ਜੇ ਤਿੰਨ ਇੰਚ ਦੀ ਜੀਭ 'ਤੇ ਕੰਟਰੋਲ ਹੋ ਜੇ, ਤੀਹ ਸਾਲ ਉਮਰ ਵਧਾ ਦਿੰਦੀ ਹੈ।
ਇਹ ਤਾਂ ਗੱਲ ਸੱਚ ਆ।
ਸਮਝ ਗਏ? ਇਹਨਾਂ ਦੀ ਆਪਣੀ ਜੀਭ ਨੂੰ ਕੰਟਰੋਲ ਕੀਤਾ ਤਾਂ ਇਹ ਲੋਕ ਠੀਕ ਹੋ ਰਹੇ ਆ।
ਬਹੁਤ ਮਿਹਰਬਾਨੀ ਤੁਹਾਡਾ, ਧੰਨਵਾਦ ਆ ਜੀ, ਬਹੁਤ ਸ਼ੁਕਰੀਆ।
ਬਹੁਤ ਬਹੁਤ ਟਹਿਣਾ ਸਾਹਿਬ ਧੰਨਵਾਦ।
ਇਹ ਜੀ ਵੈਦ ਐਚ ਐਸ ਬਾਵਾ ਨੇ, ਇੱਥੇ ਤਾਂ ਲਿਖਿਆ ਹੋਇਆ ਕਾੜੇ ਵਾਲੇ, ਤੇ ਮੈਂ ਬਾਹਰ ਨਾ ਜਦੋਂ ਟੈਂਟ ਦੇਖਿਆ, ਮੈਂ ਕਿਹਾ ਵੀ ਸ਼ਾਇਦ ਕੋਈ ਅੰਦਰ ਪ੍ਰੋਗਰਾਮ ਚੱਲਦਾ, ਕਿਸੇ ਦਾ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਆ ਅੰਦਰ।
ਹੂੰ
ਮੈਂ ਕਿਹਾ ਵੀ ਇੱਕ ਪਾਸੇ ਚੌਲ ਹੋਣੇ, ਇੱਕ ਪਾਸੇ ਦਾਲ, ਇੱਕ ਪਾਸੇ ਸ਼ਾਹੀ ਪਨੀਰ ਹੋਣਾ, ਪਰ ਅੰਦਰ ਸਾਰੇ ਮਰੀਜ਼ ਦੇਖਣ ਨੂੰ ਮਿਲੇ ਆ ਜਿਹੜੇ ਭੈਣਾਂ ਵੀਰ ਤੰਦਰੁਸਤੀ ਦੇ ਲਈ ਆਏ ਆ। ਚੜ੍ਹਦੀ ਕਲਾ 'ਚ ਰਹਿਣ, ਸਾਰਾ ਪੰਜਾਬ ਚੜ੍ਹਦੀ ਕਲਾ 'ਚ ਰਵੇ। ਜਿਹਦਾ ਜਿੱਥੇ ਭਰੋਸਾ ਬੱਝਿਆ ਉਹ ਟੁੱਟੇ ਨਾ, ਸਭ ਤੋਂ ਵੱਡੀ ਗੱਲ ਇਹ ਆ।
ਬਿਲਕੁਲ ਜੀ, ਓਕੇ ਜੀ, thank you sir, ਧੰਨਵਾਦ।
ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ। ਮੇਰੀ ਹੁਣ ਵੀ ਬੇਨਤੀ ਹੈ ਜੀ, ਆਪਣੀ ਪੰਜਾਬੀ ਵੀਰਾਂ ਦੀ ਭੈਣਾਂ ਦੀ ਇੱਕ ਆਦਤ ਆ, ਬਾਅਦ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਜਦੋਂ ਚਲਾ ਜਾਂਦਾ ਬੰਦਾ, ਜੇ ਮੈਨੂੰ ਪੁੱਛਿਆ ਹੁੰਦਾ ਹਨੇਰੀ ਲਿਆ ਦੇਣੀ ਸੀ। ਮੈਂ ਚਾਹੁੰਦਾ ਜੀ ਕਿ ਭਾਵੇਂ ਮੇਰੀ ਲਿਆ ਦਿਓ ਤੇ ਭਾਵੇਂ ਵੈਦ ਸਾਹਿਬ ਦੀ ਲਿਆ ਦਿਓ, ਮੈਨੂੰ ਹੁਣ ਕਹਿ ਦਿਓ, ਫਿਰ ਮੈਂ ਜਾਣਾ ਵੀ ਆ। ਚਲੋ, ਬਹੁਤ ਮਿਹਰਬਾਨੀ ਜੀ।